ਤੇ ਤੇ ਮੈਨੂੰ ਬਹੁਤ ਅੱਛਾ ਲੱਗ ਰਿਹਾ ਅੱਜ ਸਾਰਿਆਂ ਨੂੰ ਪੱਗਾਂ 'ਚ ਦੇਖ ਕੇ। ਪੱਗ ਜਿਹੜੀ ਹੈ, ਅ, ਮੈਂ ਤੁਹਾਡੀ ਗੱਲ ਤੇ ਆਨਾ ਜੀ, ਪਰ ਪੱਗ ਜਿਹੜੀ ਹੈ ਉਹ ਸਾਡੀ ਸੰਸਕ੍ਰਿਤੀ ਦਾ ਪਾਰਟ ਰਿਹਾ, ਭਾਰਤ ਦੀ ਸੰਸਕ੍ਰਿਤੀ ਦਾ ਪਾਰਟ ਰਿਹਾ, ਪਰ ਇਹਨੂੰ ਜਿਹੜਾ ਸੰਭਾਲਣ ਦਾ ਸ਼੍ਰੇਅ ਉਹ ਗੁਰੂ ਨਾਨਕ ਸਾਹਿਬ ਤੋਂ ਜਾਂਦਾ ਹੈ। ਉਸ ਤੋਂ ਬਾਅਦ ਫਿਰ ਅੱਗੇ ਪੂਰਾ ਗੁਰੂ ਨਾਨਕ ਸਾਹਿਬ ਦੀ ਜਿਹੜੀ ਜੋਤ ਗਈ ਹੈ, ਉਹਨਾਂ ਨੇ ਸੰਭਾਲਿਆ। ਸੋ ਇਹ ਪੱਗ ਖਾਲੀ ਸਿੱਖਾਂ ਦਾ ਕਲਚਰ ਨਹੀਂ ਹੈ, ਇਹ ਪੂਰੇ ਭਾਰਤ ਦੀ ਸੰਸਕ੍ਰਿਤੀ ਦਾ ਕਲਚਰ ਹੈ। ਸੋ ਹੁਣ ਮੈਂ ਤੁਹਾਡੀ ਗੱਲ ਤੇ ਆਨਾ ਜੀ ਕਿ ਅ, ਜਿਹੜੀ stories from Punjab for the world, so ਅਸੀਂ ਅ, ਅ, ਬੜੀ ਕੋਸ਼ਿਸ਼ ਕਰਨੇ, ਜਿਵੇਂ ਸਾਡਾ ਤੁਸੀਂ ਹੁਣੇ ਹੀ ਕਿਹਾ ਕਿ ਮਿਊਜ਼ਿਕ ਸਾਡਾ ਗਲੋਬਲ ਹੋ ਗਿਆ, ਪਰ ਅਸੀਂ ਹੁਣ ਦੇਖ ਰਹੇ ਹਾਂ ਸਾਊਥ ਦਾ ਸਿਨੇਮਾ ਬੜਾ ਵੱਡਾ ਹੋ ਗਿਆ। ਉਹ ਕਿਉਂ ਵੱਡਾ ਹੋਇਆ? ਉਹ ਇਸ ਕਰਕੇ ਨਹੀਂ ਵੱਡਾ ਹੋਇਆ ਕਿ ਖਾਲੀ ਉਹ ਪ੍ਰੋਡਕਸ਼ਨ ਵੱਡਾ ਕਰ ਰਹੇ ਨੇ। ਪਹਿਲੇ ਉਹਨਾਂ ਨੇ ਆਪਣੀ ਫਿਲਮਾਂ ਨੂੰ ਡੱਬ ਕੀਤਾ। ਅਸੀਂ ਕਿੰਨੇ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਟੀਵੀ ਚੈਨਲਸ ਦੇ ਉੱਤੇ ਸਾਊਥ ਦੀ ਫਿਲਮਸ ਨੂੰ ਹਿੰਦੀ ਡੱਬ ਵਿੱਚ ਦੇਖ ਰਹੇ ਹਾਂ। ਸੋ ਅੱਜ ਤਾਂ ਅਸੀਂ ਉਹਨਾਂ ਨਾਲ ਕਨੈਕਟ ਕਰਨ ਲੱਗ ਗਏ ਹਾਂ। ਤੇ ਅਗਰ ਤੁਸੀਂ ਦੇਖੋ, ਉਹ ਆਪਣੇ ਕਲਚਰ ਨੂੰ ਨਹੀਂ ਬਦਲਦੇ, ਆਪਣੇ ਸਿਸਟਮ ਨੂੰ ਨਹੀਂ ਬਦਲਦੇ, ਸਰ ਉਹਨਾਂ ਨੇ ਆਪਣੀ ਲੈਂਗੁਏਜ ਨੂੰ ਬਦਲਿਆ। ਸੋ ਹੁਣ as a producer, as a studio ਅਸੀਂ ਕਿਵੇਂ ਗਰੋਥ ਕਰਨੀ ਹੈ? ਸੋ ਅਸੀਂ ਸਾਨੂੰ ਇਹੀ ਲੱਗਦਾ ਹੈ ਕਿ ਅਗਰ ਅਸੀਂ ਆਪਣੀ ਸਟੋਰੀਜ਼ ਨੂੰ, ਤੇ ਪੰਜਾਬ ਵਿੱਚ ਤੇ ਜਿਹੜੀ ਕਹਾਣੀਆਂ ਨੇ ਉਹਦਾ ਤੇ ਕੋਈ ਸਾਡੇ ਕੋਲ ਤੇ ਆਪਣੀ ਕਲਚਰ ਦੀ ਇੰਨੀ ਸਟਰੋਂਗ ਕਹਾਣੀਆਂ ਨੇ, ਜਦ ਕਿ ਮੈਂ ਦੇਖਣਾ ਕਿ ਸਾਊਥ ਬਹੁਤ ਸੋਹਣੀਆਂ ਫਿਲਮਾਂ ਬਣਾਉਂਦੇ ਨੇ, ਪਰ ਉਹਨਾਂ ਦੀਆਂ ਫਿਲਮਾਂ ਮਿਥ ਬਹੁਤ ਹੈ, ਮਿਥ ਸਟੋਰੀਜ਼ ਨੇ ਉਹਨਾਂ ਕੋਲ।
True that.
ਪਰ ਸਾਡੀ ਜਿਹੜੀ ਹੈ ਉਹ ਤੇ ਸਾਡਾ ਤੇ ਇਤਿਹਾਸ ਹੈ, ਬੜਾ ਹੁੰਦਾ ਇਤਿਹਾਸ ਹੈ ਸਾਡੇ ਕੋਲ, ਜਿਹੜੀ ਕਹਾਣੀਆਂ ਨੇ। ਤੇ ਅਗਰ ਅਸੀਂ ਇਤਿਹਾਸ ਦੀ ਵੀ ਗੱਲ ਕਰੀਏ ਤੇ ਸਾਡਾ ਤਾਂ ਬਹੁਤ ਪੁਰਾਣੇ ਤੋਂ ਹੈ, ਸਿਕੰਦਰ ਪੋਰਸ ਤੋਂ ਸ਼ੁਰੂ ਹੋ ਜਾਂਦਾ ਹੈ ਪੰਜਾਬੀਆਂ ਦਾ ਇਤਿਹਾਸ, ਤੇ ਸੋ ਉੱਥੋਂ ਚਲਦੀ ਹੈ।
ਬਿਲਕੁਲ correct.
ਤੇ ਅਸੀਂ ਇੱਕ ਸਾਡੇ ਵੱਲੋਂ ਇੱਕ ਐਫਰਟ ਹੈ, ਅ, ਸ- ਸਾਨੂੰ ਇਹਦੇ ਵਿੱਚ ਕੇਬਲ ਵਨ ਨੇ ਬਹੁਤ ਸਪੋਰਟ ਕੀਤਾ ਹੈ, ਕੇਬਲ ਵਨ ਦੀ ਟੀਮ ਨੇ ਪੂਰਾ ਸਪੋਰਟ ਕੀਤਾ ਹੈ, ਤੇ ਕਿ ਸਾਨੂੰ ਉਹ ਅਸੀਂ ਉਹਨੂੰ ਡਬ ਕਰ ਪਾ ਰਹੇ ਹਾਂ। ਸੋ ਅੱਜ ਇਹ gurmukh ਨੂੰ ਅਸੀਂ ਕਿਉਂ ਚੂਜ਼ ਕੀਤਾ, ਮੈਂ ਇਹ ਵੀ ਦੱਸਣਾ ਚਾਹਾਂਗਾ ਕਿ gurmukh ਦੇ ਵਿੱਚ ਤੁਸੀਂ ਅਗਰ ਦੇਖੋਗੇ ਤੇ ਸਿੱਖ ਦੀ ਜਿਹੜੀ ਅ, ਅ, ਜਿਹੜਾ ਜਜ਼ਬਾ ਹੈ ਸਿੱਖ ਦਾ, ਇਹ ਨਹੀਂ ਹੈ ਕਿ ਵੀ ਮੈਂ ਪੱਗ ਬੰਨ੍ਹ ਲਈ, ਮੈਂ ਦਾੜ੍ਹੀ ਬੰਨ੍ਹ ਲਈ ਤੇ ਮੈਂ ਸਿੱਖ ਹਾਂ। ਸਿੱਖ ਦਾ ਜਿਹੜਾ ਜਜ਼ਬਾ ਹੈ ਉਹ ਪਾਲੀ ਜੀ ਨੇ ਬਹੁਤ ਅੱਛਾ ਲਿਖਿਆ, ਉਹਨੂੰ ਬਹੁਤ ਅੱਛਾ ਉਹਨੂੰ ਦਿਖਾਇਆ, ਉਸ ਤਰੀਕੇ ਨਾਲ ਦਿਖਾਇਆ ਕਿ ਸਿੱਖ ਵੀ ਡੋਲਦਾ ਹੈ, ਪਰ ਜਦੋਂ ਉਹ ਆਪਣੇ ਇਤਿਹਾਸ ਨਾਲ ਜਾਣੂ ਹੁੰਦਾ, ਆਪਣੇ ਇਤਿਹਾਸ ਨਾਲ ਉਹਨੂੰ ਵੇਖਦਾ ਹੈ, ਇਤਿਹਾਸ ਨੂੰ ਸਮਝਦਾ ਹੈ, ਤੇ ਉਹਨੂੰ ਉਹਦੇ 'ਚ ਉਹ ਸਾਰੀਆਂ ਚੀਜ਼ਾਂ ਆਉਂਦੀਆਂ ਨੇ। ਸੋ ਉਹ ਉਹ ਕਿਵੇਂ ਉਹਨੂੰ ਅੰਡਰਸਟੈਂਡ ਕਰਦਾ, ਫਿਰ ਉਹਨੂੰ ਕਿਵੇਂ ਅਪਲਾਈ ਕਰਦਾ ਆਪਣੀ ਲਾਈਫ ਵਿੱਚ। ਸੋ ਮੈਨੂੰ ਇਹ ਲੱਗਦਾ ਕਿ ਇਹ ਗੱਲ ਬਾਹਰ ਦੇ ਲੋਕਾਂ ਨੂੰ ਅਸੀਂ ਕਿਵੇਂ ਦੱਸਾਂਗੇ? ਅਸੀਂ ਤੇ ਦੇਖ ਹੀ ਰਹੇ ਹਾਂ। ਆਫ ਕੋਰਸ ਮੈਂ ਸਿੱਖ ਹਾਂ, ਮੈਂ ਤੇ ਦੇਖਾਂਗਾ ਹੀ ਦੇਖਾਂਗਾ ਇਹ ਫਿਲਮ ਨੂੰ, ਤੇ ਆਮ ਸ਼ੋਰ ਜਿਹਨੂੰ ਇਹ ਪਸੰਦ ਆਏਗੀ ਉਹ ਦੇਖੇਗਾ, ਪਰ ਬਹੁਤ ਸਾਰੇ ਐਸੀ ਆਡੀਅੰਸ ਹੈ ਜਿਹਨੂੰ ਅਗਰ ਪਸੰਦ ਆ ਰਹੀ ਹੈ, ਉਹ ਦੇ don't understand.
Very true.
ਸੋ ਉਹਨਾਂ ਨੂੰ ਫਿਰ ਅਸੀਂ ਮੌਕਾ ਦੇ ਰਹੇ ਹਾਂ ਕਿ ਵੀ ਹਿੰਦੀ 'ਚ ਦੇਖ ਲਓ, ਤਾਮਿਲ 'ਚ ਦੇਖ ਲਓ, ਤੇਲਗੂ 'ਚ ਦੇਖ ਲਓ, ਚਾਈਨੀਜ਼ 'ਚ ਦੇਖ ਲਓ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ because of cable one ਅਸੀਂ ਇਹਨੂੰ ਡਿਜੀਟਲ ਕਰ ਪਾਏ, ਇਹਨੂੰ ਗਲੋਬਲੀ ਲੈ ਕੇ ਜਾ ਪਾਵਾਂਗੇ ਤੇ ਇੱਕ ਵੱਡੀ ਰੀਚ ਲੈ ਕੇ ਆਵਾਂਗੇ।
Thank you so much, sir. I mean, very nicely answered.
Thank you ਜੀ।
I mean, I was waiting for this answer to come. ਮੇਰੀ ਐਕਸਪੈਕਟੇਸ਼ਨਸ ਵੀ ਇਹੀ ਸੀ।
ਸਹਿਣਾ ਉਸ ਤੋਂ ਵੱਡਾ ਪਾਪ ਹੈਗਾ। ਤੇ ਅਸੀਂ ਜਦੋਂ ਅੱਜ ਦੇ ਟਾਈਮ 'ਚ ਸਹਿਣਾ ਸ਼ੁਰੂ ਕਰਤਾ ਤੇ ਚੁੱਪ ਰਹਿਣਾ ਸ਼ੁਰੂ ਕਰ ਦਿੱਤਾ, ਉਹਦੇ ਉੱਤੇ ਵੀ ਬਹੁਤ ਸਾਰੀ ਕਹਾਣੀਆਂ ਬਣਦੀਆਂ। ਲੇਕਿਨ ਗੁਰਮੁਖ ਇੱਕ ਇੱਦਾਂ ਦੀ ਆਈ ਵਿਟਨੈਸ ਹੈਗਾ ਹੈ, ਜੋ ਆਈ ਵਿਟਨੈਸ ਅੱਜ ਦੇ ਟਾਈਮ 'ਚ ਨਾ ਉਹਨੂੰ ਦਬਾ ਦਿੱਤਾ ਜਾਂਦਾ ਹੈ, ਨੋਚ ਦਿੱਤਾ ਜਾਂਦਾ ਹੈ, ਉਹਨੂੰ ਪੈਸੇ ਖਿਲਾ ਕੇ, ਉਹਨੂੰ ਕੁਛ ਉਹਦੀ ਫੈਮਿਲੀ ਉੱਤੇ ਜ਼ੁਲਮ ਕਰਕੇ। ਸੋ ਇਹ ਕਹਾਣੀ ਤੁਹਾਨੂੰ ਤੁਹਾਡੇ ਤੱਕ ਕਿੱਦਾਂ ਪਹੁੰਚੀ, ਤੁਸੀਂ ਇਹਨੂੰ ਕਿੱਦਾਂ ਲੈ ਕੇ ਆਏ ਅੱਦੇ ਤੇ ਜ਼ੁਲਮ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੈਂ ਜੋ ਕੁਛ ਇਹ ਆਲੇ ਦੁਆਲੇ ਵਾਪਰਦਾ, ਮੈਂ ਉਸ ਨੂੰ ਦੇਖਦਾ, ਮਹਿਸੂਸ ਕਰਦਾ, ਉਹਦੇ ਬਾਰੇ ਰਿਐਕਟ ਕਰਦਾ, ਬੋਲਦਾ। ਔਰ ਕਾਫੀ ਦੇਰ ਤੋਂ ਮੈਂ ਥੀਏਟਰ ਨਾਲ ਜੁੜਿਆ ਹੋਇਆ ਤੇ ਥੀਏਟਰ ਦੇ ਵਿੱਚ ਰਹਿ ਕੇ ਤੁਸੀਂ ਤੁਹਾਨੂੰ ਇਹੋ ਜਿਹੇ ਬਾਗੀਆਨਾ ਵਿਚਾਰ ਹੀ ਆਉਂਦੇ ਹੈ। ਤਾਂ ਇਸ ਫਿਲਮ ਦੇ ਉੱਪਰ ਕੰਮ ਕਰਦੇ ਮੈਂ ਫਿਜ਼ੀ ਬੈਠਾ ਸੀ, ਮੈਨੂੰ ਯਾਦ ਆਇਆ ਸੀ ਗਿੱਪੀ ਗਰੇਵਾਲ ਜੀ ਦੀ ਇੱਕ ਫਿਲਮ ਦੇ ਸ਼ੂਟ 'ਚ ਗਏ ਹੋਏ ਸੀ, ਉੱਥੇ ਪਹਿਲੀ ਵਾਰੀ ਇਹ ਆਈਡੀਆ ਸੁੱਝਿਆ। ਉੱਥੇ ਉੱਥੇ ਮੈਂ ਇਹਦਾ ਬੇਸਿਕ ਕੰਮ ਕੀਤਾ ਤੇ ਮੈਨੂੰ ਇੱਦਾਂ ਲੱਗਦਾ ਕਿ ਇਸ ਵੇਲੇ ਪੰਜਾਬ ਦੇ ਵਿੱਚ ਪੂਰੀ ਦੀ ਪੂਰੀ ਪੰਜਾਬੀ ਕੌਮ, not only Sikhs, ਸਾਰੀ ਪੰਜਾਬੀ ਕੌਮ ਜਿਹੜੀ ਹੈ ਕਿ ਉਹਨਾਂ ਨੇ ਅਤੀਤ ਦੇ ਵਿੱਚ ਬਹੁਤ ਵੱਡਾ ਫਾਈਟਿੰਗ ਜਜ਼ਬਾ ਦਿਖਾਇਆ ਹਮੇਸ਼ਾ ਦੇਸ਼ ਲਈ, ਕੌਮ ਦੇ ਲਈ ਔਰ ਗੁੱਡ ਵੈਲਿਊਜ਼ ਦੇ ਲਈ। ਹੁਣ ਮੈਨੂੰ ਐਂ ਲੱਗਿਆ ਕਿਤੇ ਨਾ ਕਿਤੇ ਉਹ ਭੰਬਲ ਭੂਸੇ ਵਾਲੀ ਸਥਿਤੀ ਹੈ ਕਿ ਅਸੀਂ ਕਰੀਏ ਤੇ ਕਰੀਏ ਕੀ, ਕਿੱਦਾਂ ਨੂੰ ਜਾਣਾ ਹੈ। ਤਾਂ ਇਹ ਇਸ ਨੂੰ ਲੈ ਕੇ ਮੇਰੇ ਦਿਮਾਗ ਦੇ ਵਿੱਚ ਇੱਕ ਸਟੋਰੀ ਸੀ ਇਹ ਔਰ ਇੱਕ ਸਿੱਖ ਨੌਜਵਾਨ ਦੀ ਕਹਾਣੀ ਹੈ। ਜਿਹੜੇ ਆਮ ਲੋਕ ਨੇ ਜਿਨ੍ਹਾਂ ਨੂੰ ਸਿੱਖੀ ਬਾਰੇ ਜ਼ਿਆਦਾ ਨਹੀਂ ਪਤਾ ਹੁੰਦਾ, ਗੁਰਦੁਆਰੇ ਗਏ, ਮੱਥਾ ਟੇਕਿਆ ਔਰ ਆਪਣੇ ਘਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰ ਲਿਆ ਜਾਂ ਦੁਕਾਨਾਂ ਦੇ ਉੱਪਰ ਸਕੂਟਰਾਂ ਪਿੱਛੇ ਸਲੋਗਨ ਲਿਖ ਲਿਆ ਸਿੱਖ ਸੂਰਮੇ ਵਗੈਰਾ, ਉਹਨਾਂ ਨੂੰ ਲੱਗਦਾ ਕਿ ਇਹੀ ਸਿੱਖੀ ਹੈ। ਪਰ ਨਹੀਂ, ਮੈਨੂੰ ਇੱਦਾਂ ਫੀਲ ਹੁੰਦਾ ਕਿ ਸਾਡੇ ਗੁਰੂ ਸਾਹਿਬਾਨ ਨੇ ਜਿਨ੍ਹਾਂ ਨੂੰ ਸਿੱਖ ਸਾਜਿਆ ਤੇ ਉਹਨਾਂ ਨੇ ਇੱਕ ਵੱਡੀ ਜ਼ਿੰਮੇਵਾਰੀ ਦੇ ਤੌਰ ਤੇ ਸਾਧਿਆ। ਮਤਲਬ ਕਿ ਜਦੋਂ ਪੱਗ ਬੰਨੀ ਗਈ, ਜਿਵੇਂ ਕਿ ਸੁਮੀਤ ਜੀ ਨੇ ਦੱਸਿਆ ਕਿ ਪੱਗ ਤਾਂ ਦੇਸ਼ ਵਿੱਚ ਪਹਿਲਾਂ ਵੀ ਬੰਨੀ ਜਾਂਦੀ ਸੀ, ਲੇਕਿਨ ਉਹਨਾਂ ਨੇ ਦਸਤਾਰਬੰਦੀ ਕੀਤੀ, ਉਹਨਾਂ ਨੇ ਤੁਹਾਨੂੰ ਪੱਗ ਦਿੱਤੀ ਕਿ ਤੁਹਾਡੀ ਇਹ ਇੱਕ ਨਵੀਂ ਆਇਡੈਂਟੀਫਿਕੇਸ਼ਨ ਹੈ, ਤੁਸੀਂ ਨਵੇਂ ਸਿਰੋਂ ਸ਼ੁਰੂ ਕਰਨਾ। ਤੇ ਇਸ ਕਨਸੈਪਟ ਨੂੰ ਲੈ ਕੇ ਫਿਲਮ ਬਣੀ ਕਿ ਇਹ ਬੇਸਿਕਲੀ ਸਿੱਖ ਕੌਣ ਹੈ, ਉਹਦੀ ਕੀ ਮਤਲਬ ਕਿ ਸਿਰਫ ਸੱਤ ਮੀਟਰ ਦਾ ਕੱਪੜਾ ਨਹੀਂ ਹੈ, ਇੱਕ ਜ਼ਿੰਮੇਵਾਰੀ ਹੈ। ਲੇਕਿਨ ਇਹ ਮੈਂ ਫਿਰ ਇੱਕ ਤੁਹਾਨੂੰ ਦੱਸਣਾ ਚਾਹਾਂਗਾ ਕਿ finally this is a film. ਅਸੀਂ ਥੋੜ੍ਹੀ ਜਿਹੀ ਸਿਨੇਮੈਟਿਕ ਲਿਬਰਟੀ ਲਿੱਤੀ ਹੈ ਔਰ ਅਸੀਂ ਇੰਟਰਟੇਨਿੰਗ ਫਿਲਮ ਬਣਾਈ ਹੈ ਇਹ। ਔਰ ਸਾਡੀ ਪੂਰੀ ਕੋਸ਼ਿਸ਼ ਰਹੀ ਹੈ ਕਿ ਸੁਸਾਇਟੀ ਦਾ ਹਰ ਤਬਕਾ, ਜਿਵੇਂ ਕਿ ਸਾਡਾ ਕੇਬਲ ਵਨ ਦਾ ਇੱਕ ਟੀਚਾ ਹੈ ਕਿ ਇਹ ਦੁਨੀਆ ਦੇ ਵੱਖ-ਵੱਖ ਹਿੱਸਿਆਂ ਤੱਕ ਪਹੁੰਚੇ, ਤਾਂ ਉੱਥੇ ਅਸੀਂ ਪੂਰਾ ਦਾ ਪੂਰਾ ਨਾਲ ਪੰਜਾਬੀ ਕਲਚਰ ਵੀ ਪਹੁੰਚਾ ਰਹੇ ਹਾਂ। ਮਤਲਬ ਕਿ ਸਾਡਾ ਵਿਜ਼ਨ ਥੋੜ੍ਹਾ ਜਿਹਾ ਬਰੋਡ ਵਿਜ਼ਨ ਹੈ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਇੱਕ ਮੁਕੰਮਲ ਸਟੋਰੀ, ਪੂਰਾ ਪੰਜਾਬ ਦਾ ਕਲਚਰ ਔਰ ਸਿੱਖ ਕਲਚਰ ਜਿਹੜੇ ਹੈਗੇ ਉਹ ਬਲੈਂਡ ਹੋ ਕੇ ਸਾਰੀ ਦੁਨੀਆ ਤੱਕ ਜਾਣ।
Thank you so much, sir. I mean, what I understand is ਕਿ ਜੋ ਮੇਰੇ ਹੁਣ ਤੱਕ ਤੁਹਾਡੀ ਗੱਲ ਤੋਂ ਸਮਝ ਆਈ ਹੈ ਕਿ ਪੱਗ ਬੰਨਣ ਨਹੀਂ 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 ਜੋ ਪੱਗ ਬੰਨਣ ਤੇ ਪੱਗ ਸਜਾਉਣ ਦੀ ਤੁਹਾਡੀ ਜਿਹੜੀ ਕਹਾਣੀ ਹੈ, ਬੇਸਿਕਲੀ ਇਹਦੇ 'ਚ ਤੁਹਾਡਾ ਫਰਕ ਦਿਖਾਇਆ।
ਮੈਂ ਇੰਨਾ ਕੰਪਲਿਕੇਟਡ ਤਾਂ ਨਹੀਂ ਬੋਲਿਆ। ਬਿਲਕੁਲ ਬਿਲਕੁਲ, ਹਾਂ, ਇਹ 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 ਬਿਲਕੁਲ, ਪਲੀਜ਼।
ਹਾਂਜੀ, ਨੈਕਸਟ ਕੁਐਸਚਨ ਮੈਂ ਪੁੱਛਣਾ ਚਾਹੁੰਦੀ ਹਾਂ ਸਾਡੇ ਐਕਟਰ ਨੂੰ, ਕਿਉਂਕਿ ਇੱਕ ਇੱਕ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡੇ ਲਈ ਹਿਊਮੈਨਿਟੀ ਕੀ ਹੈ ਅੱਜ ਦੇ ਹਿਸਾਬ ਨਾਲ? ਹਿਊਮੈਨਿਟੀ ਕਿਹਨੂੰ ਕਹਿੰਦੇ ਆ? ਕਿਉਂਕਿ ਉਹਨਾਂ ਨੇ ਤੇ ਦੱਸਿਆ ਕਿ ਸਿੱਖ ਉਹ ਨਹੀਂ ਹੈ ਜਿਹੜੇ ਹੈ ਨਾ ਸੱਤ ਮੀਟਰ ਜਾਂ ਅੱਠ ਮੀਟਰ ਦੀ ਦਸਤਾਰ ਬੰਨ੍ਹ ਲੈਣ, ਲੇਕਿਨ ਅਗਰ ਤੁਸੀਂ ਹਿਊਮੈਨਿਟੀ ਨੂੰ ਐਕਸਪਲੇਨ ਕਰਨਾ ਹੋਵੇ ਤਾਂ ਤੁਹਾਡੇ ਹਿਸਾਬ ਨਾਲ ਕੀ ਹੈ?
ਦੇਖੋ, ਮੈਂ ਗੁਰਬਾਣੀ 'ਚ ਬਹੁਤ ਬਲੀਵ ਕਰਦਾ ਐਂਡ ਗੁਰਬਾਣੀ ਦਾ ਜੋ ਸਾਨੂੰ ਮਾਰਗਦਰਸ਼ਨ ਦੱਸਿਆ ਹੋਇਆ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਕਿ treat human race as one.
ਸਾਰੇ ਆ, ਕੋਈ ਧਰਮ ਵੱਡਾ ਨਹੀਂ, ਕੋਈ ਛੋਟਾ ਨਹੀਂ, ਸਾਰੀ ਹਿਊਮੈਨਿਟੀ, ਸਾਰੇ ਮਨੁੱਖ ਇੱਕ ਬਰਾਬਰ ਨੇ। ਗੁਰੂ ਨਾਨਕ ਨੇ ਸਭ ਤੋਂ ਪਹਿਲਾਂ ਆ ਕੇ ਜਾਤ ਪਾਤ ਤੇ ਜੋ ਵੀ ਉਸ ਟਾਈਮ ਦੀਆਂ ਪਰੰਪਰਾਵਾਂ ਸੀਗੀਆਂ, ਉਹਨਾਂ ਨੂੰ ਤੋੜਿਆ, ਸਾਰੇ ਮਨੁੱਖਾਂ ਨੂੰ ਬਰਾਬਰਤਾ, ਜਿਹੜਾ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਸੀ, ਉਹ ਦਿੱਤਾ। ਸੋ ਮੈਂ ਗੁਰੂ ਨਾਨਕ ਨੂੰ ਮੰਨਣ ਵਾਲਾ ਸਿੱਖ ਹਾਂ, ਸੋ ਗੁਰੂ ਨਾਨਕ ਨੇ ਜੋ ਕਿਹਾ, ਮੈਂ ਉਹਦੇ 'ਚ ਹੀ ਵਿਸ਼ਵਾਸ ਕਰਦਾ।
ਇੱਦਾਂ ਦਾ ਕੋਈ ਸੀਨ ਦੱਸ ਸਕਦੇ ਹੋ ਅ, ਜੋ ਜਿਸ ਨੂੰ ਕਰਨ ਵਕਤ ਤੁਹਾਡੇ ਗੂਜ਼ ਬੰਪਸ ਆਏ ਹੋਣ ਜਾਂ ਜਦੋਂ ਤੁਸੀਂ ਟ੍ਰੇਲਰ ਤੇ ਦੇਖਿਆ ਹੋਣ?
ਇੱਕ ਨਹੀਂ ਆ, ਬਹੁਤ ਸਾਰੇ ਆ। ਤੁਸੀਂ ਆਹ ਟ੍ਰੇਲਰ ਦੇਖ ਕੇ ਹੀ ਇਹਦੇ 'ਚ ਅੰਦਾਜ਼ਾ ਲਗਾ ਸਕਦੇ ਹੋ ਕਿ ਬਹੁਤ ਸਾਰੇ ਟਵਿਸਟਰ ਨੇ ਇਸ ਕਹਾਣੀ ਦੇ ਵਿੱਚ। ਇੱਕ ਸਿੰਪਲ ਪਲੇਨ ਕਹਾਣੀ ਨਹੀਂ ਆ, ਬਹੁਤ ਕੁਝ ਹੁੰਦਾ ਹੈ gurmukh ਦੀ ਲਾਈਫ ਦੇ ਵਿੱਚ, ਤੇ gurmukh ਦੀ ਲਾਈਫ ਦੇ ਥਰੂ ਸਾਰਾ ਆਪਾਂ ਜਿਹੜੀ ਉਹਦੀ ਜਰਨੀ ਹੈ, ਨਾਟ ਇਕੱਲੇ gurmukh ਦੀ ਜਰਨੀ ਆ, gurmukh ਦੀ ਵਾਈਫ ਦੀ, gurmukh ਦੀ ਬੱਚੀ ਦੀ, ਐਡਵੋਕੇਟ ਦੀ, sardar sohi ਸਾਹਿਬ ਦਾ ਕਰੈਕਟਰ ਮੈਨੂੰ ਬਹੁਤ ਪਸੰਦ ਹੈ ਫਿਲਮ ਦੇ ਵਿੱਚ। ਸੋ ਬਹੁਤ ਕਮਾਲ ਦਾ ਇਹਦੇ 'ਚ ਸਾਰੇ ਅਦਾਕਾਰਾਂ ਨੇ ਆਪਣਾ ਕੰਮ ਕੀਤਾ, ਟੈਕਨੀਸ਼ੀਅਨ ਟੀਮ ਨੇ ਆਪਣਾ ਕੰਮ ਕੀਤਾ। ਇੱਕ ਕੋਈ ਪਾਰਟਿਕੂਲਰ ਸੀਨ ਨੂੰ ਮੇਰੇ ਖਿਆਲ ਨਾਲ ਇਸ ਵੇਲੇ ਪਿਨ ਪੁਆਇੰਟ ਮੈਂ ਨਹੀਂ ਕਰਨਾ ਚਾਹਾਂਗਾ। ਮੈਨੂੰ ਲੱਗਦਾ ਇਹ ਟ੍ਰੇਲਰ ਦੇ ਵਿੱਚ ਸਾਰਿਆਂ ਨੂੰ ਕਿਤੇ ਨਾ ਕਿਸੇ ਗੱਲ ਦੇ ਉੱਤੇ ਗੂਜ਼ਬੰਪ ਤਾਂ ਆਏ ਹੋਣਗੇ।
ਵੈਰੀ ਟਰੂ। ਜਿੱਥੇ ਮੈਨੂੰ ਆਏ ਸੀ, ਮੈਂ ਉੱਥੇ ਹੀ ਆ ਰਿਹਾ। ਕਹਿੰਦਾ ਮਿਨਿਸਟਰ ਹੀ ਹੈ, ਮਾਲਕ ਤਾਂ ਨਹੀਂ। ਇਹ ਹੁਣ ਤੁਸੀਂ ਬੋਲ ਕੇ ਦੱਸ ਸਕਦੇ ਹੋ ਸਰ, ਮੈਂ ਤੁਹਾਨੂੰ ਕਾਪੀ ਤਾਂ ਕਰ ਨਹੀਂ ਸਕਦਾ।
ਉਹਦਾ ਹੈ ਹੀ ਆ, ਮਿਨਿਸਟਰ ਹੀ ਆ, ਮਾਲਕ ਥੋੜੀ ਆ।
ਕੀ ਬਾਤ ਹੈ! ਇੱਕ ਵਾਰ ਜ਼ੋਰਦਾਰ ਤਾਲੀਆਂ ਲਾ ਕੇ everybody. Thank you ਭਾਜੀ, thank you sir.
ਔਰ ਇਹ ਮੇਰੀ ਅਸਲੀ ਲਾਈਫ ਵਿੱਚ ਵੀ ਇਹੀ ਫਿਲਾਸਫੀ ਹੈ। ਹਾਂ, ਆਪਾਂ ਨਹੀਂ ਪਰਵਾਹ ਕਰੀਦੀ।
ਲੇਕਿਨ ਇੱਕ ਕੁਐਸਚਨ ਆ ਮੇਰਾ, ਆਫੈਂਸਿਵ ਨਾ ਹੋ ਜਾਣ ਸਾਰੇ। ਅਕਸਰ ਅਸੀਂ ਦੇਖਦੇ ਹਾਂ ਕਿ ਸਿਲਵਰ ਸਕਰੀਨ ਤੇ ਦੇਖਣ ਦਾ ਅ, ਇੱਕ ਐਕਟਰ ਨੂੰ ਬੜਾ ਚਾਅ ਹੁੰਦਾ ਹੈ, ਲੇਕਿਨ ਇਹ ਓਰੀਜਨਲ ਮੂਵੀ ਸਿੱਧਾ O T T platform ਤੇ ਪਹਿਲੀ ਵਾਰੀ ਜਾ ਰਹੀ ਹੈ ਤੇ ਮੈਨੂੰ ਜਿਹੜਾ ਖੁਸ਼ੀ ਹੋ ਰਹੀ ਹੈ ਕਿ ਪਹਿਲੀ ਵਾਰ ਓਰੀਜਨਲ ਮੂਵੀ ਸਿੱਧਾ ਪੰਜਾਬੀ ਮੂਵੀ ਹੈ ਨਾ ਜਾਏਗੀ ਸਿੱਧਾ ਕੇਬਲ ਵਨ ਤੇ, ਉਹਦਾ ਜ਼ਿਆਦਾ ਚਾਅ ਹੈ ਕਿ ਸਿਲਵਰ ਸਕਰੀਨ ਤੇ ਬਾਅਦ ਚੋਂ ਦਿਖੂਗੀ, ਉਹਦਾ ਘੱਟ ਚਾਅ ਹੈ? ਚਾਅ ਕਿਹਦਾ ਜ਼ਿਆਦਾ ਤੇ ਘੱਟ ਹੈ?
ਨਹੀਂ, ਚਾਅ ਇਹ ਹੈ ਕਿ ਰੀਚ ਕਿੱਥੇ ਤੱਕ ਪਹੁੰਚ ਰਹੇ ਹਾਂ, ਮਤਲਬ ਪੰਜਾਬੀ ਸਮੇਤ ਗਿਆਰਾਂ ਲੈਂਗੁਏਜਸ ਵਿੱਚ ਤੁਸੀਂ ਕਿੱਥੇ ਤੱਕ ਪਹੁੰਚ ਜਾਓਗੇ।
ਹੂੰ
ਜੇ ਤੁਹਾਡਾ ਕੰਟੈਂਟ ਅੱਛਾ ਹੈ ਤੇ ਮੈਨੂੰ ਲੱਗਦਾ ਹਰ ਐਕਟਰ ਦੀ, ਹਰ ਇੱਕ ਅਦਾਕਾਰ ਦੀ, ਜਿਹੜਾ ਵੀ ਪਰਫਾਰਮਰ ਹੈ, ਉਹਨੂੰ ਰੀਚ ਹੀ ਚਾਹੀਦੀ ਹੁੰਦੀ ਹੈ। ਸੋ ਸਾਨੂੰ ਬਹੁਤ ਅੱਛੀ ਰੀਚ ਕੇਬਲ ਵਨ ਦੇ ਰਿਹਾ and we are very excited and happy with this decision.
ਕੀ ਬਾਤ ਹੈ! ਇੱਕ ਵਾਰ ਜ਼ੋਰਦਾਰ ਤਾਲੀਆਂ ਹੋ ਜਾਣ।
ਇਹ ਇਹ ਸਾਰੇ ਦ ਆਈ ਵਿਟਨੈਸ, ਮੈਂ ਫਿਰ ਕਹਿਣਾ ਦ ਆਈ ਵਿਟਨੈਸ, ਤੁਸੀਂ ਸਾਰੇ ਆਈ ਵਿਟਨੈਸ ਬਣੋਗੇ ਇਹਦੇ ਲਈ। ਸੋ ਆਈਲ ਓਪਨ ਦ
ਨਹੀਂ ਸਰ, ਸਰ ਤੁਸੀਂ ਹਰ ਇੱਕ ਪੀੜ੍ਹੀ ਨੂੰ ਅ, ਦੇਖਿਆ ਹੈ, ਹੈ ਨਾ? ਤੇ ਇਹ gurmukh ਜਿਹੜੀ ਕਹਾਣੀ ਹੈਗੀ ਹੈ, ਤੁਸੀਂ ਕਿਤੇ ਨਾ ਕਿਤੇ ਇਦਾਂ ਆਪਣੀ ਜ਼ਿੰਦਗੀ 'ਚ ਜ਼ਰੂਰ ਇਹਨੂੰ ਮਹਿਸੂਸ ਕੀਤਾ ਹੋਣਾ। ਕੀ ਕਹਿਣਾ ਚਾਹੁੰਦੇ ਹੋ? ਕਦੀ ਕੀਤਾ ਹੈ?
ਬਹੁਤ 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 ਨੇੜਿਓਂ, ਬਹੁਤ ਨੇੜਿਓਂ। ਉਹ ਜੋ ਸਮਾਂ ਪਿੱਛੇ ਗੁਜ਼ਰਿਆ, ਉਹ ਸਾਰੇ ਪੰਜਾਬ ਨੇ ਹੰਢਾਇਆ। ਸਭ ਨੂੰ ਪਤਾ ਹੈ ਕਿ ਜੋ ਜ਼ੁਲਮ, ਜੋ ਜ਼ਿਆਦਤੀਆਂ ਜੋ ਹੋਈਆਂ ਨੇ, ਔਰ ਸਾਡੀ ਜਿਹੜੀ ਸਿੱਖ ਕੌਮ ਹੈ, ਇਹ ਜ਼ਿਆਦਤੀਆਂ ਝੱਲਦੀ ਨਹੀਂ। ਇਹਨਾਂ ਬਾਰੇ ਲਿਖਿਆ ਗਿਆ ਕਿ ਜਬੈ ਬਾਣ ਲਾਗੈ ਤਬੈ ਰੋਸ ਜਾਗੈ। ਤੋ ਛੇੜੋ ਨਾ ਇਹਨਾਂ ਨੂੰ, ਆਪਣਾ ਕੰਮ ਕਰਨ ਦਿਓ ਆਰਾਮ ਨਾਲ। ਤੋ ਜਦੋਂ ਤੁਸੀਂ ਪ੍ਰੈਸ਼ਰਾਈਜ਼ ਕਰਦੇ ਹੋ, ਜਦੋਂ ਕੋਈ ਜ਼ੁਲਮ ਢਾਉਂਦੇ ਹੋ, ਤਾਂ ਸਿੱਖ ਬਰਦਾਸ਼ਤ ਨਹੀਂ ਕਰਦਾ। ਗੁਰੂ ਸਾਹਿਬ ਦਾ ਇਹ ਬੜਾ ਤਕੜਾ ਸੁਨੇਹਾ ਕਿ ਦਬ ਕੇ ਨਹੀਂ ਰਹਿਣਾ। ਸੋ ਉਹ ਕਰੀ ਜਾ ਰਹੇ ਨੇ। ਪੰਜਾਬੀ ਸਰਦਾਰ ਜਿੱਥੇ ਵੀ ਬੈਠਾ, ਜਿੱਥੇ ਵੀ ਬੈਠਾ, ਉਹ ਨਹੀਂ ਚੱਲਦਾ। ਬੜੀ ਇਸ ਗੱਲ ਨੂੰ ਮੈਂ ਹਮੇਸ਼ਾ ਖਾਲਸੇ ਦੇ ਨਾਲ ਹਾਂ।
ਅਸੀਂ ਅਸੀਂ ਜਿੰਨਾ ਨੈਗੇਟਿਵ ਕੰਮ ਹੁੰਦਾ ਹੈ, ਨੈਗੇਟਿਵ ਕੰਮ ਦੇ ਵਿੱਚ ਅਸੀਂ ਕਹਿੰਦੇ ਆ ਕਿ ਜਿੱਦਾਂ ਤੁਸੀਂ ਕਿਹਾ, ਕਹਿੰਦਾ ਪਹਿਲ ਕਰਨੀ ਨਹੀਂ ਤੇ ਦੂਜ ਛੱਡਣੀ ਨਹੀਂ।
ਬਿਲਕੁਲ।
ਤੇ ਜਿੱਥੇ ਕਿਸੇ ਨੂੰ ਲੋੜ ਪੈਂਦੀ ਹੈ, ਜਿੱਥੇ ਕਿਸੇ ਨੂੰ ਐਕਸੀਡੈਂਟ ਹੋ ਜਾਂਦਾ ਹੈ, ਕਿਥੇ ਕੋਈ ਕਿਸੇ ਨੂੰ ਹਾਰਟ ਅਟੈਕ ਹੋ ਜਾਂਦਾ ਹੈ, ਕਿਸੇ ਨੂੰ ਖਾਣਾ ਲੰਗਰ ਕੁਝ ਚਾਹੀਦਾ, ਕਹਿੰਦਾ ਪਹਿਲ ਅਸੀਂ ਕਰਾਂਗੇ, ਦੂਜ ਤਾਂ ਕਿਸੇ ਨੇ ਕਰਨੀ ਉਹ ਨਹੀਂ।
ਹਾਂਜੀ, ਨਹੀਂ ਕਰਨੀ। ਬਿਲਕੁਲ ਸਹੀ ਗੱਲ ਹੈ। ਮੈਂ ਖਾਲਸਾ ਏਡ ਵਾਲਿਆਂ ਦਾ ਬਹੁਤ ਇਸ ਗੱਲੋਂ ਧੰਨਵਾਦੀ ਰਿਣੀ ਆ। ਉਹ ਸਾਊਥ 'ਚ ਉਹ ਪਹੁੰਚਦੇ ਆ, ਜੰਮੂ ਕਸ਼ਮੀਰ 'ਚ ਘਰ ਘਰ ਰਾਸ਼ਨ, ਉਹ ਘਰ ਘਰ ਪੈਕ ਬਣਾ ਕੇ ਖਾਣੇ ਦੇ, ਰੋਟੀ ਦੇ ਉਹ ਪਹੁੰਚਦਾ ਕਰਦੇ ਆ। ਜਿੱਥੇ ਬੋਲੀ ਨਹੀਂ ਆਉਂਦੀ ਉੱਥੇ ਕਮਾਲ ਹੈ, ਉੱਥੇ ਕਿੱਦਾਂ ਕਮਿਊਨੀਕੇਟ ਕਰਦੇ ਆ। ਤੋ ਇਹ ਸਿਰਫ ਸਿੱਖੀ ਦੇ ਹੀ ਹਿੱਸੇ ਆਇਆ। ਸਿੱਖੀ ਈਵਨ ਬਾਹਰਲੇ ਕੰਟਰੀ ਗੱਲਾਂ ਆਪਾਂ ਚਰਚਾ ਕਰਦੇ ਹੀ ਆ ਕਿ ਅੰਗਰੇਜ਼ ਹੈਰਾਨ ਰਹਿ ਜਾਂਦੇ ਆ ਕਿ ਇਹ ਬੰਦੇ ਮੁਫਤ ਫ੍ਰੀ ਫ੍ਰੀ ਇੰਨੇ ਲੋਕਾਂ ਨੂੰ ਖਾਣਾ ਕਿਸ ਤਰ੍ਹਾਂ ਖਵਾਈ ਜਾ ਰਹੇ ਨੇ, ਲੰਗਰ ਕਿਸ ਤਰ੍ਹਾਂ ਛਕਾਈ ਜਾ ਰਹੇ ਨੇ।
Very true, very true.
ਇਹ ਬਾਬਾ ਨਾਨਕ ਦੀ ਕਿਰਪਾ ਹੋਈ ਵੀ ਹੈ ਸਿੱਖੀ ਤੇ, ਤੋ ਉਹ ਚੱਲਦੀ ਰਹੇਗੀ।
ਬਿਲਕੁਲ। Thank you so much, sir. Thank you, thank you. I request the media, ਤੁਹਾਡੇ ਕੁਐਸਚਨਸ ਰੈਡੀ ਨੇ ਪਲੀਜ਼।
ਹੈਲੋ, ਮੇਰਾ ਸਵਾਲ ਪਾਲੀ ਸਰ ਨੂੰ ਹੈ।
ਹਾਂਜੀ।
ਮੈਂ ਸੰਦੀਪ, ਏ ਬੀ ਸੀ ਪੰਜਾਬ। ਨੂੰ ਸਾਈਡ ਤੇ ਰੱਖ ਕੇ ਸਿਰਫ ਪੰਜਾਬ ਦੀ ਗੱਲ ਕਰਨੀ ਸੀ, ਇਹ ਗੱਲ ਤੁਸੀਂ ਕਰ ਰਹੇ ਸੀ ਲਿਖਣ ਵੇਲੇ।
ਨਹੀਂ, ਜਿਹੜੀ ਵੀ ਇਹੋ ਜਿਹੇ ਨੈਰੇਟਿਵ ਚੱਲਦੇ ਨੇ, ਪੋਲੀਟੀਕਲ ਨੈਰੇਟਿਵਸ, ਅਸੀਂ ਉਹਨਾਂ ਨੂੰ ਟੈਕਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਂ ਤੁਹਾਨੂੰ ਫਿਰ ਦੱਸਾਂ ਕਿ ਕਿਉਂਕਿ ਮੈਂ ਥੀਏਟਰ ਨਾਲ ਜੁੜਿਆ ਹੋਇਆ, ਆਰਟ ਮੇਰੀ ਫੀਲਡ ਪਹਿਲਾਂ ਹੈ, ਤਾਂ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜੋ ਅਸੀਂ ਚੀਜ਼ਾਂ ਟੈਕਲ ਵੀ ਕੀਤੀਆਂ ਨੇ, ਉਹ ਆਰਟਿਸਟਿਕ ਨੇਚਰ ਦੇ ਨਾਲ ਟੈਕਲ ਕੀਤੀਆਂ ਜਾਣ। ਅਸੀਂ ਬਹੁਤ ਜ਼ਿਆਦਾ ਪ੍ਰੋਪੇਗੈਂਡਾ ਨਾ ਕਰੀਏ। ਲੇਕਿਨ ਬਿਲਕੁਲ ਤੁਸੀਂ ਸਹੀ ਪਕੜਿਆ ਕਿ ਅਸੀਂ ਜਿਹੜੇ ਵੀ ਇਹੋ ਜਿਹੇ ਕੰਸਰਨ ਹੈਗੇ, ਅਸੀਂ ਉਹ ਕਿਤੇ ਨਾ ਕਿਤੇ ਭਾਵੇਂ ਸਲਾਈਟਲੀ ਟੈਕਲ ਕੀਤੇ ਨੇ ਸਾਰੇ ਦੇ ਸਾਰੇ। ਦੇਖੋ, ਸਭ ਤੋਂ ਵੱਡੀ ਇਸ਼ੂ ਇਹ ਹੈ ਕਿ ਸਾਡੇ ਲਈ ਇਹ ਇੱਕ ਪ੍ਰੋਬਲਮ ਹੈ, ਖਾਸ ਤੌਰ ਤੇ ਪੰਜਾਬੀਆਂ ਦੇ ਲਈ, ਕਿ ਸਾਨੂੰ ਸਿੱਖੂ ਸਿੱਖਾਂ ਤੇ ਹਿੰਦੂਆਂ ਦੇ ਵਿੱਚ ਡਿਫਾਈਨ ਕਰ ਦਿੱਤਾ ਜਾਂਦਾ ਹੈ ਆਮ ਤੌਰ ਤੇ। ਲੇਕਿਨ ਮੈਨੂੰ ਇਦਾਂ ਲੱਗਦਾ ਕਿ ਸਾਡੇ ਪੰਜਾਬੀਆਂ ਦਾ ਇੱਕ ਸਮੂਹਿਕ ਕਲਚਰ ਹੈ ਤੇ ਅਸੀਂ ਉਸ ਕਲਚਰ ਨੂੰ ਵੀ ਕਿਤੇ ਨਾ ਕਿਤੇ ਨਾਲ ਦੀ ਨਾਲ ਡਿਫਾਈਨ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਤਾਂ ਉਹਦੇ ਵਿੱਚ ਜਦੋਂ ਸਿੱਖਾਂ ਨੂੰ ਅਲੱਗ ਕਰਕੇ ਟਾਰਗੇਟ ਕੀਤਾ ਜਾਂਦਾ, ਜਿਵੇਂ ਕਿ ਤੁਸੀਂ ਟ੍ਰੇਲਰ ਦੇ ਵਿੱਚ ਵੀ ਸੁਣਿਆ, ਇਹੋ ਜਿਹੇ ਨੈਰੇਟਿਵ ਕ੍ਰੀਏਟ ਕੀਤੇ ਜਾਂਦੇ ਨੇ, ਉਹ ਸਾਡੇ ਇਕੱਲੀ ਇੱਕ ਸਿੱਖ ਕਮਿਊਨਿਟੀ ਲਈ ਨਹੀਂ, ਪੂਰੇ ਪੰਜਾਬ ਦੇ ਲਈ ਇੱਕ ਟਰਬਲ ਕ੍ਰੀਏਟ ਕਰ ਦਿੰਦੇ ਨੇ। ਤਾਂ ਅਸੀਂ ਕੋਸ਼ਿਸ਼ ਕੀਤੀ ਹੈ ਕਿ ਬਿਲਕੁਲ ਅਸੀਂ ਆਰਟਿਸਟਿਕ ਸਟਰਕਚਰ ਦੇ ਵਿੱਚ ਰਹਿ ਕੇ ਤੇ ਇਹ ਸਾਰੇ ਸਵਾਲਾਂ ਨੂੰ ਟੈਕਲ ਕੀਤੇ ਔਰ ਅਸੀਂ ਕੀਤੇ ਨੇ। ਤੁਸੀਂ ਇਸ ਫਿਲਮ ਨੂੰ ਕਹਿ ਸਕਦੇ ਹੋ ਕਿ ਇਹ ਇੱਕ ਪੋਲੀਟੀਕਲ ਨੈਰੇਟਿਵ ਦੀ ਫਿਲਮ ਹੈਗੀ।
ਕੀ ਬਾਤ ਹੈ! This this saying this means a lot, sir. ਇੱਕ ਵਾਰੀ
ਕੈਸੇ ਜਿਵੇਂ ਹਿਮਾਚਲ ਦੇ ਵਿੱਚ ਰਣਜੀਤ ਬਾਵਾ ਦਾ ਇੱਕ ਗਾਣੇ ਦੇ ਕਰਕੇ ਸ਼ੋਅ ਵਾਰ-ਵਾਰ ਕੈਂਸਲ ਹੋਣੇ, ਕਲਾਕਾਰ ਭਾਈਚਾਰਾ ਜਾਂ ਐਕਟਰ ਇਹ ਵੀ ਸਭ ਤੋਂ ਵੱਧ ਟਾਰਗੇਟ ਹੋ ਜਾਂਦੇ ਆ ਪੰਜਾਬ ਦੇ। ਉਹਨਾਂ ਨੂੰ ਲੈ ਕੇ ਤੁਹਾਡਾ ਕੀ ਮੰਨਣਾ ਕਿ ਕਿਉਂ ਹੋ ਰਿਹਾ ਇਸ ਤਰ੍ਹਾਂ?
ਉਹ ਕਲਾਕਾਰ ਹਮੇਸ਼ਾ ਇੱਕ ਸੌਫਟ ਟਾਰਗੇਟ ਹੁੰਦਾ। ਜੇ ਉਹ ਮੇਰੇ ਵਰਗਾ ਬਦਤਮੀਜ਼ ਨਾ ਹੋਵੇ ਸੋਸ਼ਲ ਮੀਡੀਆ ਤੇ, ਤਾਂ ਕਲਾਕਾਰ ਹਮੇਸ਼ਾ ਇੱਕ ਸੌਫਟ ਟਾਰਗੇਟ ਹੁੰਦਾ, ਕਿਉਂਕਿ ਕਲਾਕਾਰ ਵਿਚਾਰਾ ਅੱਗੋਂ ਬੋਲਦਾ ਨਹੀਂ ਔਰ ਉਹ ਰਿਐਕਟ ਨਹੀਂ ਕਰਦਾ, ਉਹਦੀ ਇਮੇਜ ਇਹੋ ਜਿਹੀ ਹੁੰਦੀ ਹੈ। ਤੇ ਦੂਜਾ, ਸਾਡੇ ਕਲਾਕਾਰਾਂ ਦੇ ਕੋਲੇ ਕੋਈ ਬਹੁਤ ਵੱਡੀ ਇੱਦਾਂ ਆਰਗੇਨਾਈਜੇਸ਼ਨ ਨਹੀਂ ਹੈਗੀ, ਸੰਸਥਾ ਨਹੀਂ ਹੈਗੀ ਜਿਹੜੀ ਕਿ ਡਟ ਕੇ ਉਹਨਾਂ ਦੇ ਲਈ ਖੜ੍ਹਦੀ ਹੋਵੇ, ਉਹਨਾਂ ਦੇ ਪਿੱਛੇ ਬੈਕਅਪ ਦਿੰਦੀ ਹੋਵੇ। ਸੋ ਕਲਾਕਾਰ ਵਿਚਾਰੇ ਟਾਰਗੇਟ ਹੋ ਜਾਂਦੇ ਆ, ਜਦੋਂ ਕਿ ਪੰਜਾਬ ਦੇ ਲਈ ਸਭ ਤੋਂ ਵਧੀਆ ਕੰਮ ਇਸ ਵੇਲੇ ਕਲਾਕਾਰ ਕਰ ਰਹੇ ਆ। ਮੈਂ ਕਹਿੰਦਾ ਕਿ ਕੋਈ ਸਰਕਾਰ ਪੰਜਾਬ ਦੇ ਵਿੱਚ ਮਿਊਜ਼ਿਕ ਇੰਡਸਟਰੀ ਨੂੰ, ਫਿਲਮ ਇੰਡਸਟਰੀ ਨੂੰ ਪੰਜਾਬ ਦੀ ਇੰਡਸਟਰੀ ਡਿਕਲੇਅਰ ਕਰ ਦੇਵੇ, ਤੁਸੀਂ ਰੈਵਨਿਊ ਦੇਖੋ ਕਿੰਨਾ ਜਨਰੇਟ ਹੁੰਦਾ ਔਰ ਕਿੰਨੇ ਲੋਕਾਂ ਨੂੰ ਇਹ ਇੰਡਸਟਰੀ ਕੰਮ ਦਿੰਦੀ। ਅਨਫੋਰਚੂਨੇਟਲੀ ਕਿਸੇ ਦਾ ਇਹਦੇ ਵੱਲ ਧਿਆਨ ਨਹੀਂ ਹੈ।
ਵੈਰੀ ਟਰੂ। ਇੱਕ ਵਾਰੀ ਜ਼ੋਰਦਾਰ ਤਾਲੀਆਂ ਲਾ ਕੇ sir. Very well said.
ਅ, ਸਤਿ ਸ਼੍ਰੀ ਅਕਾਲ Kuljinder sir.
Next question.
Sir, ਬਿਲਕੁਲ ਸਾਹਮਣੇ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ੍ਰੀ ਅਕਾਲ।
ਸਰ, gurmukh ਦੀ ਲਾਈਫ ਚੇਂਜ ਹੋ ਜਾਂਦੀ ਹੈ ਇੱਕ ਇਨਸੀਡੈਂਸ ਦੇ ਨਾਲ। ਸਾਡੀ ਸਭ ਦੀ ਜ਼ਿੰਦਗੀ 'ਚ ਬਹੁਤ ਕੁਝ ਵਾਪਰਦਾ ਹੈ, ਚੰਗਾ ਬੁਰਾ।
ਹਾਂ, ਮੈਨੂੰ ਲੱਗਦਾ ਮੇਰੀ ਜ਼ਿੰਦਗੀ ਜਿੱਦਾਂ ਹਰ ਇੱਕ ਦੀ, ਮੈਨੂੰ ਇਹ ਫੀਲ ਹੁੰਦਾ ਕਿ ਇਵੋਲਵ ਹੁੰਦਾ ਹੈ ਬੰਦਾ, ਸ਼ੁਰੂ ਕਿੱਥੋਂ ਹੁੰਦਾ ਹੈ, ਜਾਣਾ ਕਿੱਥੇ ਚਾਹੁੰਦਾ ਹੈ, ਪਹੁੰਚ ਕਿੱਥੇ ਜਾਂਦਾ ਹੈ। ਸੋ ਮੇਰੀ ਵੀ ਇੱਦਾਂ ਹੀ ਜ਼ਿੰਦਗੀ ਚੱਲਦੀ ਆ ਰਹੀ ਹੈ। ਜੋ ਕੁਝ ਪਲਾਨ ਕੀਤਾ ਸੀ, ਕਈ ਵਾਰ ਬਹੁਤ ਸਾਰੀਆਂ ਪਲਾਨਿੰਗ ਆਪਣੀਆਂ ਨਹੀਂ, ਰੱਬ ਦੀਆਂ ਬਣਾਈਆਂ, ਗੋਡਸ ਪਲਾਨ ਦੇ ਹਿਸਾਬ ਨਾਲ ਮੈਂ ਮੈਨੂੰ ਲੱਗਦਾ ਕਿ ਚੱਲਦਾ ਆ ਰਿਹਾ ਬੰਦਾ। ਸੋ ਆਹ ਜਿਹੜਾ ਪਿਛਲਾ ਸਵਾਲ ਸੀਗਾ, ਉਹਦੇ 'ਤੇ ਮੈਂ ਜ਼ਰੂਰ ਗੱਲ ਇਹ ਕਹਿਣੀ ਚਾਹੂੰਗਾ ਕਿ ਜਿਹੜਾ ਕਲਾਕਾਰਾਂ ਨੂੰ ਸੌਫਟ ਟਾਰਗੇਟ ਸਮਝ ਕੇ ਕੀਤਾ ਜਾਂਦਾ ਹੈ, ਅਤੇ ਉਹਦੇ 'ਤੇ ਮੈਨੂੰ ਲੱਗਦਾ ਕਿ ਦੱਬ ਕੇ ਜਿਹੜਾ ਵੀ ਕਲਾਕਾਰ ਹੁੰਦਾ ਉਹਨੂੰ ਸਟੈਂਡ ਜ਼ਰੂਰ ਲੈਣਾ ਚਾਹੀਦਾ। ਜਿਵੇਂ ਹੁਣ ਦਲਜੀਤ ਵੀ ਗੱਲ ਕਰਦਾ, ਰਣਜੀਤ ਬਾਵਾ ਥੋੜ੍ਹੀ ਘੱਟ ਕਰਦਾ ਮੇਰੇ ਹਿਸਾਬ ਨਾਲ, ਉਹਨੂੰ ਕਰਨੀ ਚਾਹੀਦੀ ਸੀ ਸਟੈਂਡ। ਜਦੋਂ ਉਹਦਾ ਮੇਰਾ ਕੀ ਕਸੂਰ ਗਾਣੇ ਦੇ ਉੱਤੇ ਬੈਨ ਜਾਂ ਰੌਲਾ ਪਾਇਆ ਸੀ, ਕੁਝ ਕੁ ਛੋਟੀਆਂ ਜਥੇਬੰਦੀਆਂ, ਫਰਿੰਜੀ ਜਥੇਬੰਦੀਆਂ ਜਿਹਨਾਂ ਨੂੰ ਕਹਿ ਦਿੰਦੇ, ਨਿੱਕੀਆਂ ਨਿੱਕੀਆਂ ਜਿਹੀਆਂ ਆਰਗੇਨਾਈਜੇਸ਼ਨਸ ਬਣੀਆਂ ਜਿਨ੍ਹਾਂ ਦੇ ਆਪਣੇ ਸੈਲਫਿਸ਼ ਜਿਹੇ ਮੋਟਿਵ ਹੁੰਦੇ ਆ ਛੋਟੇ ਛੋਟੇ, ਸੋ ਉੱਥੇ ਡਟ ਕੇ ਸਟੈਂਡ ਲੈਣਾ ਚਾਹੀਦਾ। ਮੇਰੇ ਨਾਲ ਇਹ ਸਾਰਾ ਕੁਝ ਮੇਰੀ ਪਹਿਲੀ ਫਿਲਮ ਦੇ ਵਿੱਚ ਹੀ ਹੋ ਗਿਆ ਸੀ, ਜਦੋਂ ਮੈਂ ਸਾਡਾ ਹੱਕ ਫਿਲਮ ਬਣਾਈ ਸੀਗੀ। ਬਹੁਤ ਪ੍ਰੈਸ਼ਰ ਆਇਆ ਸੀ ਸਾਰੇ ਪਾਸਿਓਂ ਕਿ ਤੂੰ ਚੁੱਪ ਕਰਕੇ ਬਹਿ ਜਾ, ਇਹ ਫਿਲਮ ਰਿਲੀਜ਼ ਨਹੀਂ ਹੋਣ ਦੇਣੀ। ਪਰ ਆਪਾਂ ਡਟੇ ਰਹੇ ਤੇ ਸੁਪਰੀਮ ਕੋਰਟ ਤੱਕ ਜਾਣਾ ਪਿਆ, ਗਏ, ਅਖੀਰ ਤੱਕ ਲੜਾਈ ਕਾਨੂੰਨੀ ਤਰੀਕੇ ਨਾਲ ਲੜੀ। ਸੋ ਮੇਰੀ ਇਹੀ ਰਿਕੁਐਸਟ ਹੈ ਕਿ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਵੀ ਕਲਾਕਾਰ ਜਿਹਨੂੰ ਵੀ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਹ ਆਪਣੀ ਲੜਾਈ ਲੜੇ, ਐਡਵੋਕੇਟਾਂ ਦੀ ਟੀਮ ਸਟਰੋਂਗ ਰੱਖੇ ਤੇ ਜਿੱਥੇ ਵੀ ਕੋਈ ਇਹੋ ਜਿਹੀ ਸਮੱਸਿਆ ਆਉਂਦੀ ਆ। ਹੁਣ ਆਹ ਜਿਹੜਾ ਉਹਦਾ ਇੱਕ ਕਾਨੂੰਨੀ ਹੱਕ ਸੀਗਾ ਸ਼ੋਅ ਕਰਨਾ ਹਿਮਾਚਲ ਵਿੱਚ, ਪਰ ਉਹਨੂੰ ਦੱਬ ਦਿੱਤਾ ਗਿਆ, ਸ਼ੋਅ ਕੈਂਸਲ ਹੋ ਗਿਆ ਤੇ ਉਹ ਚੁੱਪਚਾਪ ਬੈਠ ਗਿਆ। ਮੈਨੂੰ ਲੱਗਦਾ ਕਿ ਉਹਨੂੰ ਉਹਦਾ ਰੀਜ਼ਨ ਲੱਭਣਾ ਚਾਹੀਦਾ, ਕਾਨੂੰਨੀ ਤੌਰ ਦੇ ਉੱਤੇ ਉਹਨੂੰ ਸੂ ਕਰਨਾ ਚਾਹੀਦਾ, ਉਹ ਜਿਹੜੇ ਵੀ ਕਾਰਨਾਂ ਕਰਕੇ ਉਹਦਾ ਉਹ ਜਿਹੜਾ ਸ਼ੋਅ ਸੀਗਾ ਉਹ ਕੈਂਸਲ ਹੋਇਆ।
Next question, please.
Hello, audience ਨੂੰ ਵੇਖਣ ਨੂੰ ਮਿਲੇਗਾ। ਬਾਕੀ ਪਲੇਟਫਾਰਮਸ ਵੀ ਨੇ ਹੋਰ ਵੀ O T T, ਉਸ ਦੇ ਨਾਲੋਂ ਕਿ- ਕਿੰਨਾ ਡਿਫਰੈਂਸ ਹੈ ਇਹਦੇ ਵਿੱਚ, ਕੀ ਕੁਝ ਖਾਸ ਹੈ ਜੋ ਆਡੀਅੰਸ ਨੂੰ ਹੋਰ ਕੁਝ ਮਿਲੇਗਾ?
Good afternoon, everyone. Um, it's a pleasure to be here, and uh, it's a wonderful day. Uh, congratulations to the Gurmukh team. It's a wonderful, wonderful film, and uh, I feel honored to be sitting here with everyone, with such legendary people. Pali ji, sir, uh, Kuljinder ji, uh, Sardar Sohi ji, Harjeet ji, Feroz ji, everybody. Um, so yeah, this platform, I'll tell you uh, uh, one particular thought and motto with which जो हमने मतलब इसके पीछे रखा है thought, it is stories from Punjab, first of all. I believe uh, ये एक gap filler है. People are not really finding a place to watch good Punjabi content that people can consume uh, on a very larger level. Overall, uh, ये platform different ऐसे है कि इसमें multiple languages का dubbing option है. You're sitting anywhere in the world, across the globe. Uh, you can watch any piece of content which is highly relatable to everybody. This is not something which is meant for Punjabi people only. This is meant for the world. So whatever language suits you, आपको English, आपको Hindi, आप you're from a Tamil descent, you're from a Malayalam descent, anything. So whatever works for you, आप उस language में इस content को consume कर सकते हो. Then it has a linear T V service. Uh, for people who are not very internet savvy, जो ज़्यादा technically strong नहीं है, they can watch it as a normal programming, traditional T V programming की तरह देख सकते हैं. There are so many programs running, so many channels running. It's a digital radio service uh, across the globe. We are running a digital radio wherever in the world you're sitting. आपका कोई favorite show, favorite R J, you can listen to them at any point in time, uh, no matter you know at which in which time zone you are. Plus, additionally, जो हमारे T V channels हैं, हम पांच countries के time zones को match कर रहे हैं. So if a, if a movie is being released at the prime time of uh, India, तो वो आपको U K के prime time पे आपके हिसाब से मिलेगी देखने को. Similarly in Australia, New Zealand, North American region, everywhere. Plus, I believe that you know we are we are really bringing forward the stories from Punjab, multiple. Hello, which people would love to watch. It's it's a highly relatable content. I hope this answers your question.
Thank you so much, ma'am, thank.
Pleasure.
Ambika ji, मेरा एक सवाल आपसे ही है कि ये फिल्म पहली है जो अ, इसके ऊपर रिलीज हो रही है केबल टीवी पे, तो इसको कैसे आप अ, इसको हाइप कैसे दोगे इस फिल्म?
ਕੇਬਲ ਟੀਵੀ ਨਹੀਂ ਹੈ ਯਾਰ, ਇਹ ਕੇਬਲ ਵਨ ਹੈ, ਸਾਡਾ O T T platform ਹੈ।
Cable one, sorry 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 sorry.
ਹਾਂਜੀ।
Okay, so ਮੈਂ ਇੱਕ ਮਿੰਟ ਲਈ Q and A ਨੂੰ ਪੌਜ਼ ਕਰਦਾ, because Q and A ਨਾ ਥੋੜਾ ਜਿਹਾ, ਤੁਸੀਂ ਇਸ ਮੂਵੀ ਤੋਂ ਕੁਝ ਵੀ ਜੋ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ, ਤੁਹਾਡਾ ਐਕਸਪੀਰੀਅੰਸ, ਤੇ ਦੋ ਕੁ ਲਾਈਨਾਂ ਤੁਹਾਡੇ ਤੋਂ ਸੁਣਨਾ ਚਾਹਾਂਗੇ, ਪਲੀਜ਼।
ਸਭ ਤੋਂ ਪਹਿਲਾਂ ਪੰਜਾਬੀ, ਪੰਜਾਬੀਅਤ ਤੇ ਪੰਜਾਬ ਲਈ ਮੈਂ ਅ, ਸ਼ੁਕਰੀਆ ਅਦਾ ਕਰਦਾ ਉਸ ਪਰਮਾਤਮਾ ਦਾ ਕਿ ਮੈਂ ਪੰਜਾਬ ਦੇ ਵਿੱਚ ਪੈਦਾ ਹੋਇਆ ਔਰ ਗੁਰਬਾਣੀ ਨੂੰ ਮੈਂ ਬਹੁਤ ਪਿਆਰ ਕਰਦਾ। ਮੈਂ ਛੋਟਾ ਹੁੰਦਾ ਹੀ ਸਕੂਲ ਦੇ ਵਿੱਚ ਮੈਂ ਦੇਖਦਾ ਹੁੰਦਾ ਸੀ ਲਿਖਿਆ ਹੋਇਆ, "ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ।" ਮੈਂ ਸ਼ੁਰੂ ਤੋਂ ਹੀ ਉਹ ਆਪਣੇ ਤੇ ਅਪਲਾਈ ਕੀਤਾ ਹੋਇਆ ਹੈ ਔਰ ਮੈਨੂੰ ਜ਼ਿੰਦਗੀ ਦੇ ਵਿੱਚ ਸੱਚੀ ਕੋਈ ਦੁੱਖ ਨਹੀਂ ਆਇਆ ਕਦੇ, ਕੋਈ ਕਿਸੇ ਨੇ ਉੱਪਰ ਥੱਲੇ ਨਹੀਂ ਹੋਇਆ ਮੇਰੇ ਨਾਲ। ਮੈਂ ਬਹੁਤ ਸੁਖੀ ਹਾਂ। ਸ਼ੁਕਰਗੁਜ਼ਾਰ ਕਰਦਾ ਸਾਰੇ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਸਾਰੀ ਸਟਾ ਹੈਲੋ ਸਟਾਰ ਕਾਸਟ ਤੇ ਸਾਡੇ ਪ੍ਰੋਡਿਊਸਰ, ਡਾਇਰੈਕਟਰ ਸਾਡੇ ਸਾਗਾ ਤੋਂ। ਸਾਗਾ ਦੇ ਵਿੱਚ ਮੇਰੀ ਪਹਿਲੀ ਐਲਬਮ ਆਈ ਸੀ ਜੀ, ਤੇਰੀ ਮੈਂ ਹੋ ਨਾ ਸਕੀ। ਉਦੋਂ ਤੋਂ ਮੈਂ ਸਾਗਾ ਦੇ ਨਾਲ ਜੁੜਿਆ ਹੋਇਆ ਔਰ ਸਭ ਤੋਂ ਪਹਿਲਾ ਗੀਤ ਮੈਂ ਸਰਦਾਰ ਸੋਹੀ ਜੀ ਦੀ ਮੂਵੀ ਹੈਲੋ ਬਾਗੀ ਦੇ ਵਿੱਚ ਗਾਇਆ ਸੀ ਜੀ। ਮੈਂ ਉਦੋਂ ਛੋਟਾ ਜਿਹਾ ਹੁੰਦਾ ਸੀ ਜਦੋਂ ਇਹਨਾਂ ਨੇ ਮੈਨੂੰ ਪਹਿਲਾ ਗੀਤ ਗਵਾਇਆ। ਮੈਂ ਸ਼ੁਕਰੀਆ ਅਦਾ ਕਰਦਾ। ਔਰ ਕੁਲਜਿੰਦਰ ਜੀ, ਅ, Gurmukh ਮੂਵੀ ਜਿਹੜੀ ਅੱਜ ਰਿਲੀਜ਼ ਹੋ ਰਹੀ ਹੈ, ਅ, ਸਾਡੀ ਗੁੜੀਆ ਨੇ ਕੁਐਸਚਨ ਕੀਤਾ ਸੀ ਕਿ ਤੁਸੀਂ ਹਿਊਮੈਨਿਟੀ ਲਈ ਕੀ ਅ, ਅ, ਕੀ ਸੋਚਦੇ ਹੋ? ਸਾਡੀ ਆਰਟਿਸਟ ਲੋਕਾਂ ਦੀ ਇੱਕ ਸੋਚ ਹੁੰਦੀ ਹੈ ਕਿ ਰੱਬ ਰੱਬ ਕਰੇ ਮਾਰੇ ਰੱਬ ਦਿਆਂ ਬੰਦਿਆਂ ਨੂੰ, ਇੰਨਾ ਨਹੀਂ ਉਹ ਬੰਦੇ 'ਚ ਹੰਕਾਰ ਹੋਣਾ ਚਾਹੀਦਾ। ਇੱਟ ਚੁੱਕਣ ਤੋਂ ਪਹਿਲਾਂ ਪੱਥਰ ਉਠਾਓ, ਪਰ ਪਹਿਲਾਂ ਨਹੀਂ ਉਹ ਕਿਸੇ ਉੱਤੇ ਵਾਰ ਹੋਣਾ ਚਾਹੀਦਾ। ਜਿਸ ਦੇਸ਼ ਵਿੱਚ ਗੰਗਾ ਮਈਆ ਦਾ ਬਹਾਵ ਹੋਵੇ, ਉੱਥੇ ਨਹੀਂ ਉਹ ਖੂਨ ਦਾ ਵਪਾਰ ਹੋਣਾ ਚਾਹੀਦਾ। ਤੇਰੇ ਗਲ ਗਾਤਰਾ ਤੇ ਮੇਰੇ ਐ ਜਨੇਊ ਵੀਰਾ, ਦੋਵਾਂ ਦਾ ਹੀ ਦਿਲੋਂ ਸਤਕਾਰ ਹੋਣਾ ਚਾਹੀਦਾ। ਪਰ ਰੱਬ ਦੀ ਬੰਦਗੀ ਬੰਦਾ ਕਰੇ ਨਾ ਕਰੇ, ਪਰ ਬੰਦੇ ਨੂੰ ਬੰਦੇ ਨਾਲ ਪਿਆਰ ਹੋਣਾ ਚਾਹੀਦਾ। ਇਹ ਦੁਨੀਆ ਮੁਹੱਬਤ ਦੀ ਹੈ, ਲੈ ਕੇ ਕਿਸੇ ਨੇ ਖੁਸ਼ ਨਹੀਂ ਜਾਣਾ ਇੱਥੋਂ। ਬਟ ਜਦੋਂ ਕੋਈ ਟਾਰਗੇਟ ਹੁੰਦਾ ਹੈਗਾ, ਉਹ ਫਿਰ ਸਿੱਖੀ ਦੀ ਜਿਹੜੀ ਦਸਤਾਰ ਹੈ, ਜਿਹੜੇ ਸਾਡੇ ਬਾਪੂ, ਸਾਡੇ ਗੁਰੂ ਸਾਹਿਬਾਨ, ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਡੇ ਸਿਰ ਤੇ ਸਜਾਈ ਹੈ। ਜਿਵੇਂ ਇੱਕ ਘਰ ਦਾ ਮਾਲਕ ਗੁਜ਼ਰ ਜਾਂਦਾ, ਉਸ ਤੋਂ ਬਾਅਦ ਉਹਦੇ ਬੱਚੇ ਦੇ ਸਿਰ ਦੇ ਉੱਤੇ ਇੱਕ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਇਹ ਸਾਡੀ ਜ਼ਿੰਮੇਵਾਰੀ ਹੈਗੀ ਕਿ ਅਸੀਂ ਜ਼ੁਲਮ ਦੇ ਖਿਲਾਫ ਲੜਨਾ। ਸਾਨੂੰ ਇੱਕ ਫੌਜੀ ਬਣਾਇਆ, ਇੱਕ ਸਿੰਘ ਬਣਾਇਆ ਸਾਨੂੰ। ਸੋ ਸਿੰਘ ਕੌਮ ਹੈ ਜਿਹੜੀ, ਉਹ ਕਿਸੇ ਤੋਂ ਦਬਦੀ ਨਹੀਂ, ਵਾਕਈ ਨਹੀਂ ਦਬਦੀ। ਜਾਂ ਫਿਰ ਤੁਸੀਂ ਦੇਖਿਆ ਹੀ ਹੋਣਾ, ਬਾਰਡਰ ਮੱਲੇ ਹੋਏ ਨੇ ਹਾਲੇ ਤੱਕ ਵੀ। ਸੋ ਮੈਂ ਅ, ਸ਼ੁਕਰ ਕਰਦਾ ਉਸ ਪਰਮਾਤਮਾ ਦਾ ਕਿ ਮੈਂ ਪੰਜਾਬ ਦੀ ਇਸ ਮਿੱਟੀ ਦੇ ਵਿੱਚ ਪੈਦਾ ਹੋਇਆ। ਮੇਰੇ ਦਾਦੇ ਪੜਦਾਦੇ ਵੀ ਇੱਥੇ ਪੈਦਾ ਹੋਏ ਨੇ ਔਰ ਮੈਂ ਪੰਜਾਬੀ ਜ਼ੁਬਾਨ ਨੂੰ ਬਹੁਤ ਮੁਹੱਬਤ ਕਰਦਾ। ਜਿੱਥੇ ਵੀ ਜਾਂਦਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੈਂ ਪੰਜਾਬੀ ਜ਼ੁਬਾਨ ਗਾਉਂਦਾ। ਤੇ ਮੇਰੀ ਸਾਰੀ ਸਟਾਰ ਕਾਸਟ ਨੂੰ, Gurmukh movie ਦੇ ਪ੍ਰੋਡਿਊਸਰ ਡਾਇਰੈਕਟਰ ਨੂੰ ਤੇ ਸਾਡੇ ਰਾਈਟਰ ਪਾਲੀ ਭਾਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਔਰ ਮੈਂ ਸਭ ਨੂੰ ਕਹੂੰਗਾ, ਮੈਂ ਰਿਕੁਐਸਟ ਕਰੂੰਗਾ ਕਿ ਤੁਸੀਂ ਜ਼ਰੂਰ ਇਸ ਮੂਵੀ ਨੂੰ ਦੇਖਿਓ।
ਇੱਕ ਵਾਰ ਜ਼ੋਰਦਾਰ ਤਾਲੀਆਂ ਲਾ ਕੇ ਸਰ।
ਇਹ ਇੱਕ ਜਜ਼ਬਾਤ ਨੇ, ਇੱਕ ਸਾਡਾ ਪਿਆਰ ਹੈ ਔਰ ਸਾਡੀ ਇੱਕ ਜ਼ਿੰਮੇਵਾਰੀ ਹੈ ਕਿ ਅਸੀਂ ਇਹੋ ਜਿਹੀਆਂ ਮੂਵੀਜ਼ ਨੂੰ ਅੱਗੇ ਲੈ ਕੇ ਆਈਏ। ਇਹ ਚਾਹੇ ਕਿਸ ਕਿਤੇ ਵੀ ਕੇਬਲ ਵਨ ਤੇ ਹੋਵੇ, ਚਾਹੇ ਕੇਬਲ ਟੀਵੀ ਤੇ ਚੱਲਦੀ ਹੋਵੇ, ਚਾਹੇ ਸਿਲਵਰ ਸਕਰੀਨ ਤੇ ਚੱਲਦੀ ਹੋਵੇ, ਤੁਸੀਂ ਜ਼ਰੂਰ ਇੱਕ ਜ਼ਿੰਮੇਵਾਰੀ ਦੇ ਹਿਸਾਬ ਨਾਲ ਜਾ ਕੇ ਆਪਣੇ ਪਰਿਵਾਰ ਨੂੰ ਲੈ ਕੇ ਦੇਖ ਕੇ ਆਣੀ ਹੈ ਜ਼ਰੂਰ ਮੂਵੀ। ਮੇਰੀ ਇਹ ਰਿਕੁਐਸਟ ਤੁਸੀਂ ਸਾਰੇ ਜਣੇ ਜ਼ਰੂਰ ਕਬੂਲ ਕਰਿਓ। Thank you so much, love you all. ਮੈਂ ਸ਼ੁਕਰੀਆ ਅਦਾ ਕਰਦਾ ਫਿਰ ਤੋਂ ਸਾਡੇ ਸਾਗਾ ਮਿਊਜ਼ਿਕ ਦੇ ਸਾਡੇ ਭਾਜੀ ਸਾਹਿਬ ਦਾ ਕਿ ਮੈਨੂੰ ਉਹਨਾਂ ਨੇ ਬੁਲਾ ਕੇ ਮਾਣ ਬਖਸ਼ਿਆ। ਔਰ ਮੇਰਾ ਇੱਕ ਗੀਤ ਇਹਦੇ ਵਿੱਚ ਹੈਗਾ, ਚਾਰ ਪੰਜ ਸਾਲ ਪਹਿਲਾਂ ਰਿਕਾਰਡ ਹੋਇਆ ਸੀ ਜੀ। ਹਾਂ, ਮੈਂ ਇਸ ਵੇਲੇ ਮੈਨੂੰ ਯਾਦ ਨਹੀਂ ਹੈਗਾ, ਮੈਂ ਨਹੀਂ ਤਾਂ ਤੁਹਾਨੂੰ ਜ਼ਰੂਰ ਗਾ ਕੇ ਸੁਣਾਉਂਦਾ। ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। Thank you, thank you all.
Sir, ਉਹ ਗਾਣਾ ਨਹੀਂ ਯਾਦ, ਕੋਈ ਵੀ ਇੱਕ ਗਾਣਾ ਗਾ ਦਿਓ ਸਾਡੇ ਸਾਰਿਆਂ ਲਈ। ਐ ਤਾਂ ਦੇਖੋ ਅਸੀਂ ਛੱਡਣਾ ਨਹੀਂ ਤੁਹਾਨੂੰ।
ਦੇਖੋ ਜੀ, ਠੰਡ ਦੇ ਦਿਨ ਨੇ, ਮੈਂ ਪਾਣੀ ਦੀਆਂ ਛੱਲਾਂ ਸੁਣਾਉਣਾ ਤੁਹਾਨੂੰ ਗੀਤ।
ਕੀ ਬਾਤ ਹੈ, ਕੀ ਬਾਤ ਹੈ,
ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਕੁਝ ਗੱਲਾਂ ਤੂੰ ਕਰੇ, ਕੁਝ ਗੱਲਾਂ ਮੈਂ ਕਰਾਂ, ਮੁੱਕੇ ਨਾ ਸਾਡੀ ਗੱਲਬਾਤ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ।
ਕੀ ਬਾਤ ਹੈ sir. Thank you so much, thank you, thank you, thank you so much for this.
Thank you, thank ਸ਼ੁਕਰੀਆ ਜੀ, ਸ਼ੁਕਰੀਆ ਜੀ, ਸ਼ੁਕਰੀਆ।
ਅਸੀਂ ਚਾਹੁੰਦੇ ਹਾਂ ਸਾਡੀ ਸਟੋਰੀਜ਼ ਜਿਹੜੀਆਂ ਪੂਰੀ ਦੁਨੀਆ ਤੱਕ ਜਾਣ, ਉਹਨੂੰ ਰੀਚ ਮਿਲੇ। ਉਹਨੇ ਕੁਲਜਿੰਦਰ ਜੀ ਨੇ ਵੀ ਦੱਸਿਆ। ਸੋ ਹਰ ਮੇਕਰ ਦਾ, ਹਰ ਆਰਟਿਸਟ ਦਾ ਸੁਪਨਾ ਹੁੰਦਾ ਰੀਚ, ਉਹਦਾ ਟਾਰਗੇਟ ਹੁੰਦਾ ਵੀ ਰੀਚ ਕਰੀਏ। ਸੋ ਥਰੂ ਕੇਬਲ ਵਨ ਸਾਨੂੰ ਰੀਚ ਮਿਲ ਰਹੀ ਹੈ ਜੀ ਤੇ ਸਾਨੂੰ ਅ, ਆਪਣੀ ਸਟੋਰੀਜ਼ ਅਸੀਂ ਵਰਲਡ ਤੱਕ ਲੈ ਕੇ ਜਾ ਰਹੇ ਹਾਂ। So that's why we chose Cable One.
Thank you.
ਨਹੀਂ ਬਣਦੀ। ਤੁਹਾਡੇ ਸਾਹਮਣੇ ਮੈਂ ਬੈਠਾ, ਕੁਲਜਿੰਦਰ ਜੀ ਬੈਠੇ ਨੇ, ਸੋਹੀ ਸਾਹਿਬ ਬੈਠੇ ਨੇ। ਆਫ ਕੋਰਸ ਅਸੀਂ ਫਰੰਟ ਲੀਡਿੰਗ ਭੂਮਿਕਾ ਦੇ ਵਿੱਚ ਸੀਗੇ, ਲੇਕਿਨ ਕੋਈ ਵੀ ਜਿਹੜੀ ਫਿਲਮ ਬਣਦੀ ਹੈ ਨਾ, ਉਹ ਸਪੋਰਟਿੰਗ ਕਾਸਟ ਤੋਂ ਬਿਨਾਂ ਨਹੀਂ ਬਣਦੀ ਔਰ ਅੱਜ ਮੇਰੀ ਸਪੋਰਟਿੰਗ ਕਾਸਟ ਬਹੁਤ ਦੂਰੋਂ ਦੂਰੋਂ ਚੱਲ ਕੇ ਆਈ ਹੈ। ਮੇਰੀ ਤੁਹਾਨੂੰ ਰਿਕੁਐਸਟ ਹੈ ਕਿ ਉਹਨਾਂ ਨੂੰ ਇੱਕ ਵਾਰੀ ਤੁਸੀਂ ਉਹਨਾਂ ਦੀਆਂ ਗੱਲਾਂ ਸੁਣਨੀਆਂ ਨੇ, ਉਹਨਾਂ ਨਾਲ ਵੀ ਗੱਲ ਕਰਨੀ ਹੈ, ਫਿਰ ਸਾਡੀ ਇਹ ਅੱਜ ਦਾ ਸਾਡਾ ਜਿਹੜਾ ਇਵੈਂਟ ਹੈ ਪੂਰਾ ਗਿਣਿਆ ਜਾਏਗਾ, ਕਿਉਂਕਿ ਮੈਂ ਮੰਨ ਕੇ ਚੱਲਦਾ ਕਿ ਨਾਮ ਹੁੰਦਾ ਸਟਾਰਾਂ ਦਾ, ਡਾਇਰੈਕਟਰ ਦਾ, ਲੇਕਿਨ ਬੇਸਿਕਲੀ ਇਸ ਫਿਲਮ ਨੂੰ ਜੋ ਸਟਰਕਚਰ ਦਿੰਦੇ ਨੇ, ਐਨਵਾਇਰਮੈਂਟ ਦਿੰਦੇ ਨੇ, ਉਹ ਸਪੋਰਟਿੰਗ ਕਾਸਟ ਹੁੰਦੀ ਹੈ। ਪਲੀਜ਼, ਸਪੋਰਟਿੰਗ ਕਾਸਟ ਇੱਥੇ ਹੈਗੀ ਔਰ ਮੈਂ ਚਾਹੂੰਗਾ ਜ਼ਰੂਰ ਉਹਨਾਂ ਨੂੰ ਤੁਸੀਂ ਇੱਕ ਵਾਰੀ ਮਿਲੋ। ਸਾਡੇ ਕੋਲੇ ਦੋ ਬਹੁਤ ਪਿਆਰੀਆਂ ਬੱਚੀਆਂ ਬੈਠੀਆਂ ਨੇ ਇੱਥੇ, ਅਨਮੋਲ ਹੈ, ਆਸ਼ੀ ਹੈ, ਸਾਡੇ ਕੋਲੇ ਕੇ ਐਨ ਸਿੰਘ ਨੇ ਔਰ ਹਰਜੀਤ ਤਾਂਗੜੀ ਜੀ ਪਹੁੰਚੇ ਹੋਏ ਨੇ। ਹਰਜੀਤ ਜੀ ਸਾਡੇ ਵਿੱਚ ਬੈਠੇ ਨੇ, ਸੌਰੀ ਹਰਜੀਤ ਜੀ। ਔਰ ਇਸ ਤੋਂ ਇਲਾਵਾ ਸਾਡੇ ਜਿਨ੍ਹਾਂ ਨੇ ਬਹੁਤ ਵਧੀਆ, ਵਿਕਾਸ ਬੱਤਰਾ ਜੀ ਨੇ, ਸੁਰਜੀਤ ਸਿੰਘ ਸਿੱਧੂ ਨੇ, ਹੋਰ ਬਹੁਤ ਸਾਰੇ ਆਰਟਿਸਟ ਬੈਠੇ ਨੇ ਔਰ ਉਹਨਾਂ ਦਾ ਵੀਹ ਵੀਹ ਪੱਚੀ ਪੱਚੀ ਸਾਲ ਦਾ ਕਰੀਅਰ ਐਕਟਿੰਗ ਦਾ। ਮੇਰੀ ਰਿਕੁਐਸਟ ਹੈ ਕਿ ਪਲੀਜ਼ ਤੁਸੀਂ ਉਹਨਾਂ ਨਾਲ ਗੱਲ ਕੀਤੇ ਬਿਨਾ ਨਹੀਂ ਜਾਣਾ। Thank you very much ਸਾਰਿਆਂ ਦਾ ਇੱਥੇ ਆਉਣ ਦੇ ਲਈ, ਮੇਰੇ ਵੱਲੋਂ ਵੀ ਸ਼ੁਕਰੀਆ।
ਮੇਰੇ ਵੱਲੋਂ ਐਕਸਪੀਰੀਅੰਸ ਦੀ ਗੱਲ ਜੇਕਰ ਕੀਤੀ ਜਾਵੇ, ਕਿਉਂਕਿ ਮੈਨੂੰ ਜਿੰਨੇ ਕੁ ਲੋਕ ਜਾਣਦੇ ਆ, ਹਾਲ ਦੇ ਵਿੱਚ ਵੀ ਬਹੁਤ ਸਾਰੇ ਦੋਸਤ ਵੀ ਬੈਠੇ ਆ।
ਸਰ, ਤੁਹਾਨੂੰ ਸਾਰੇ ਜਾਣਦੇ ਆ, ਸਾਰੇ ਜਾਣਦੇ ਤੁਹਾਨੂੰ।
ਹਾਂਜੀ ਹਾਂਜੀ ਜੀ ਜੀ ਤੇ ਮੈਨੂੰ ਹੁਣ ਤੱਕ ਮੈਂ ਅ, ਜ਼ਿਆਦਾ ਕਾਮੇਡੀ ਰੋਲ ਕੀਤੇ ਆ ਫਿਲਮਾਂ ਦੇ ਵਿੱਚ, ਤੇ ਇਹ ਇੱਕ ਅ, ਮੇਰੇ ਖਿਆਲ ਮੇਰੀ ਪਹਿਲੀ ਮੂਵੀ ਹੋਊਗੀ ਜਿਹਦੇ ਵਿੱਚ ਮੈਂ ਬਹੁਤ ਹੀ ਸੰਜੀਦਾ ਜਿਹਾ ਕਰੈਕਟਰ ਕੀਤਾ ਤੇ ਬਹੁਤ ਹੀ ਡਿਫਰੈਂਟ ਕਰੈਕਟਰ ਹੈ ਮੇਰਾ। ਏਐਸਆਈ ਹੈ, ਪੁਲਿਸ ਵਾਲਾ, ਬਟ ਉਹ ਕੀ ਨਿਕਲੂਗਾ ਉਹ ਜਾ ਕੇ ਅੱਗੇ ਪਤਾ ਲੱਗੂਗਾ। ਤੇ ਮੈਨੂੰ ਖੁਸ਼ੀ ਹੈ, ਮੈਂ ਧੰਨਵਾਦੀ ਹਾਂ ਅ, ਪਾਲੀ ਸਰ ਦਾ ਔਰ ਕੁਲਜਿੰਦਰ ਜੀ ਨੂੰ ਮੈਂ ਵੈਸੇ ਹੀ ਬਹੁਤ ਪਿਆਰ ਕਰਦਾ, ਮੈਂ ਉਹਨਾਂ ਨੂੰ ਮੈਸੇਜ ਵੀ ਕਰਦਾ ਹੁੰਦਾ ਇਸੇ ਕਰਕੇ ਹੀ। ਸੇ Gurmukh ਜਿਹੜੀ ਹੈ ਉਹ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਕੇਬਲ ਵਨ O T T channel ਆ। ਮੈਂ ਸਭ ਤੋਂ ਪਹਿਲਾਂ ਇੱਕੋ ਹੀ ਰਿਕੁਐਸਟ ਸਾਰਿਆਂ ਨੂੰ ਇਹ ਕਰੂੰਗਾ ਕਿ ਜਿੰਨੇ ਕੁ ਲੋਕ ਹਾਲ ਦੇ ਵਿੱਚ ਬੈਠੇ ਆ, ਬਾਕੀਆਂ ਨੂੰ ਤਾਂ ਅਸੀਂ ਬਾਅਦ ਚ ਰੌਲਾ ਪਾਵਾਂਗੇ, ਪਹਿਲਾਂ ਤੁਸੀਂ ਸਾਰੇ ਜਣੇ ਇਹ ਡਾਊਨਲੋਡ ਕਰੋ ਆਪਣੇ ਆਪਣੇ ਫੋਨ ਦੇ ਵਿੱਚ ਔਰ ਸਬਸਕ੍ਰਿਪਸ਼ਨ ਜਿਹੜੀ ਹੈ ਉਹ ਲਓ, ਮੈਂ ਤਾਂ ਲੈ ਰੱਖੀ ਹੈ, ਔਰ ਦੇਖੋ ਸਾਰੇ ਜਣੇ, ਤੁਹਾਡੇ ਜਰੀਏ ਨਾਲ ਹੀ ਇਹ ਘਰ ਘਰ ਪਹੁੰਚਣੀ ਹੈ। ਤੇ ਬਾਕੀ ਮੈਂ ਇਹ ਵੀ ਗੱਲ ਦੀ ਖੁਸ਼ੀ ਹੈ ਮੈਨੂੰ ਕਿ ਬਹੁਤ ਸਾਰੀਆਂ ਲੈਂਗੁਏਜ ਦੇ ਵਿੱਚ ਇਹ ਫਿਲਮ ਰਿਲੀਜ਼ ਹੋ ਰਹੀ ਹੈ ਤੇ ਮੈਂ ਕਹਿ ਸਕਦਾ ਕਿ ਮੈਨੂੰ ਬਹੁਤ ਸਾਰੀਆਂ ਭਾਸ਼ਾਵਾਂ ਆਉਂਦੀਆਂ, ਤਮਿਲ, ਤੇਲਗੂ, ਮਲਿਆਲਮ, ਸਾਰੀਆਂ ਬੋਲਤੀਆਂ ਦੇ ਵਿੱਚ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
Thank you so much.
Thank you ਭਾਜੀ।
ਲੇਕਿਨ ਅ, ਇੱਕ ਵਾਰ ਮੈਂ thanks ਕਰਨਾ ਚਾਹੁੰਦੀ ਹਾਂ ਜੋ ਕੇਬਲ ਵਨ ਦੇ ਬੈਕਬੋਨ ਨੇ, ਅ, ਉਹਨਾਂ ਦੀ ਟੀਮ ਤੋਂ ਮੌਜੂਦ ਹੈ, ਲੇਕਿਨ ਸੀਈਓ ਉਹ ਅਜੇ ਮੌਜੂਦ ਨਹੀਂ ਹੈ, ਜਿਨ੍ਹਾਂ ਦੀ ਸੋਚ ਹੈ ਕੇਬਲ ਵਨ ਬਣਾਉਣਾ, ਸਿਮਰਜੀਤ ਸਿੰਘ ਮਨਚੰਦਾ ਲਈ ਇੱਕ ਵਾਰ ਜ਼ੋਰਦਾਰ ਤਾਲੀਆਂ ਹੋ ਜਾਣ ਉਹਨਾਂ ਲਈ। ਉਹ ਇਸ ਵਕਤ ਇੰਨੇ ਬਿਜ਼ੀ ਹੈ ਕਿਉਂਕਿ ਕੇਬਲ ਵਨ ਤੇ ਆਉਣ ਵਾਲੀ ਹੈ ਜੀ ਸਾਡੀ ਚੌਵੀ ਜਨਵਰੀ ਦੋ ਹਜ਼ਾਰ ਪੱਚੀ ਨੂੰ Gurmukh, ਸੋ ਉਹਨੂੰ ਰਿਲੀਜ਼ ਕਰਨਾ ਹੈ। ਤੇ ਸਾਰਿਆਂ ਦਾ ਅ, ਜਿੱਦਾਂ ਅਸੀਂ ਹਮੇਸ਼ਾ ਆਡੀਅੰਸ ਡਿਮਾਂਡ ਕਰਦੀ ਹੁੰਦੀ ਹੈ ਕਿ ਨਵੀਂ ਚੀਜ਼ ਲੈ ਕੇ ਆਓ, ਨਵੀਂ ਚੀਜ਼ ਲੈ ਕੇ ਆਓ, ਕਾਮੇਡੀ ਤੋਂ ਇਲਾਵਾ, ਐਕਸ਼ਨ ਤੋਂ ਇਲਾਵਾ, ਤੇ ਇੱਕ ਐਗਜ਼ਾਮਪਲ ਤੁਹਾਡੇ ਸਾਹਮਣੇ ਆ ਰਹੀ ਹੈ, ਫਿਲਮ Gurmukh ਜਲਦੀ ਤੁਹਾਡੇ ਸਾਹਮਣੇ ਪੇਸ਼ ਹੋਏਗੀ। ਜਿੱਦਾਂ ਤੁਸੀਂ ਡਿਮਾਂਡ ਕਰਦੇ ਹੋ, ਜੇ ਸਾਗਾ ਸਟੂਡੀਓ ਇਦਾਂ ਦੀ ਫਿਲਮ ਬਣਾ ਰਿਹਾ ਤੇ ਉਦਾਂ ਹੀ ਪਿਆਰ ਵੀ ਮੰਗਣਾ ਚਾਹੁੰਦੀ ਹੈ। ਸੋ ਪਲੀਜ਼ ਪਿਆਰ ਦਿਓ Gurmukh ਨੂੰ, ਇੱਕ ਵਾਰ ਜ਼ੋਰਦਾਰ ਤਾਲੀਆਂ ਹੋ ਜਾਣ। Come on everybody.
ਇਹ ਤਾਲੀਆਂ ਤਾਂ ਤੁਸੀਂ ਮਰਵਾਤੀਆਂ ਭਾਈ। ਤੁਸੀਂ ਕਿ ਏਐਸਆਈ ਦਾ ਰੋਲ ਕਰ ਰਹੇ ਹੋ, ਆਉਣ ਵਾਲੀ ਡੀਡੀਆਰ ਐਫਆਈਆਰ ਤੁਹਾਡੇ ਕੋਲ ਆ ਸਕਦੀ ਹੈ ਸਾਡੀਆਂ। <laughs> Thank you ਭਾਜੀ। ਨਾਓ ਮੈਂ ਫਿਰ ਸਰ ਨੂੰ ਕਹਿਣਾ ਦਾ ਮੋਸਟ ਪੰਚ।
ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਪਹਿਲੇ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਪਾਲੀ ਸਾਹਿਬ ਦਾ। ਮੈਂ ਮੇਰਾ ਬੇਸ ਬੰਬੇ ਰਿਹਾ, ਮੈਂ ਜ਼ਿਆਦਾ ਹਿੰਦੀ ਫਿਲਮਾਂ ਪਹਿਲੇ ਕੀਤੀਆਂ ਤੇ ਪਾਲੀ ਸਾਹਿਬ ਨੂੰ ਮੈਂ ਹਮੇਸ਼ਾ ਫੋਨ ਤੇ ਕਹਿੰਦਾ ਹੁੰਦਾ ਸੀਗਾ ਕਿ ਮੈਨੂੰ ਪੰਜਾਬੀ ਫਿਲਮਾਂ 'ਚ ਆਉਣਾ ਹੈ। ਔਰ ਮੇਰਾ ਖਿਆਲ ਜਿਹੜੀ ਮੇਰੀ ਐਂਟਰੀ ਹੋਈ ਪੰਜਾਬੀ ਫਿਲਮਾਂ 'ਚ, ਹੁਣ ਮੈਂ ਕਰ ਰਿਹਾ ਫਿਲਮਾਂ, ਲੇਕਿਨ ਪੰਜਾਬੀ ਫਿਲਮਾਂ 'ਚ ਐਂਟਰੀ ਮੈਨੂੰ ਪਾਲੀ ਸਾਹਿਬ ਨੇ ਦਿੱਤੀ। ਮੈਨੂੰ ਬਹੁਤ ਹੀ ਅਹ, ਮੇਰਾ ਜਜ਼ਬਾ ਸੀ ਕਿ ਮੈਂ ਪਾਲੀ ਸਾਹਿਬ ਨਾਲ ਕੰਮ ਕਰਾਂ ਔਰ ਵਾਕਈ 'ਚ ਮੈਨੂੰ ਬਹੁਤ ਵਧੀਆ ਰੋਲ ਦਿੱਤਾ, ਜਿਹ 'ਚ ਮੈਂ ਮਤਲਬ ਕੋਸ਼ਿਸ਼ ਕੀਤੀ ਨਿਭਾਉਣ ਦੀ ਜੀ। ਗ੍ਰੇ ਸ਼ੇਡਸ ਹੁੰਦੀਆਂ ਹੈ, ਅਹ, ਹਰ ਫਿਲਮ ਦੇ ਵਿੱਚ। ਗ੍ਰੇ ਸ਼ੇਡਸ ਤੋਂ ਬਿਨਾ ਫਿਲਮ ਅਧੂਰੀ ਲੱਗਦੀ ਹੈ। ਔਰ ਬਾਕੀ ਛੋਟੇ ਭਰਾ ਸਾਡੇ ਕੁਲਜਿੰਦਰ ਸਿੱਧੂ, ਵੱਡੇ ਭਰਾ ਸਾਡੇ ਸੋਹੀ ਸਾਹਿਬ, ਇਹਨਾਂ ਨਾਲ ਬੜਾ ਕੰਮ ਕੀਤਾ ਬੰਬੇ ਵੀ। ਤੇ ਬਾਕੀ ਮੈਂ ਕੇਬਲ ਵਨ ਚੈਨਲ ਦਾ ਵੀ ਸ਼ੁਕਰਗੁਜ਼ਾਰ ਹਾਂ, ਸੁਮਿਤ ਜੀ ਦਾ, ਕਿ ਮੈਂ ਅੱਗੇ ਵੀ ਜਿਹੜੀ ਫਿਲਮ ਆ ਰਹੀ ਹੈ, ਹਾਂ ਮੈਂ ਪਾਗਲ ਹਾਂ, ਸਭ ਮੈਂ ਫਿਲਮਾਂ 'ਚ ਕੰਮ ਕਰ ਰਿਹਾ, ਉਹ 'ਚ ਵੀ ਬੜਾ ਅੱਛਾ ਰੋਲ ਹੈ ਮੇਰਾ। ਤੇ ਮੈਨੂੰ ਅਹ, ਬਹੁਤ ਮੈਂ ਧੰਨਵਾਦੀ ਹਾਂ ਕਿ ਮੈਨੂੰ ਅੱਛੇ ਅੱਛੇ ਰੋਲ ਦਿੱਤੇ ਔਰ ਮੈਂ ਪੰਜਾਬੀ ਫਿਲਮਾਂ 'ਚ ਮੇਰੀ ਐਂਟਰੀ ਹੋਈ ਔਰ ਮੈਂ ਕਰ ਰਿਹਾ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਫਿਲਮ ਬਹੁਤ ਅੱਛੀ ਬਣੀ। ਫਿਲਮ ਸ਼ੂਟ ਕਰਦੇ ਸਮੇਂ ਬੜਾ ਮਜ਼ਾ ਆਇਆ। ਬੜਾ ਕੂਲਲੀ ਹੈਂਡਲ ਕੀਤਾ ਪਾਲੀ ਸਾਹਿਬ ਨੇ ਸਾਰੀ ਕਾਸਟ ਨੂੰ ਔਰ ਹਰਡਲਸ ਵੀ ਵਿੱਚ ਆਉਂਦੀਆਂ ਨੇ, ਹਰਡਲਸ ਨੂੰ ਕਿਸ ਤਰ੍ਹਾਂ ਇਹਨਾਂ ਨੇ ਮੈਂਟਲੀ ਪ੍ਰਿਪੇਅਰ ਸੀਗੇ ਉਹਦੇ ਲਈ ਔਰ ਕਿਸ ਤਰ੍ਹਾਂ ਸਾਰਾ, ਔਰ ਸਾਰੀ ਕਾਸਟ ਨੇ ਬਹੁਤ ਕੋਆਪਰੇਟ ਕੀਤਾ। ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ।
Thank you so much, Harjeet sir.
Thank you, thank you ਜੀ, thank you.
Thank you so very much. And ਜਿੱਦਾਂ ਕਿ ਤੁਸੀਂ ਕਿਹਾ, ਐਮਰਜਿੰਗ ਆਰਟਿਸਟ ਨੂੰ ਪਾਲੀ ਸਰ ਮੌਕਾ।